ਦੋਸਤੋ, ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸ਼ੁਰੂ ਕੀਤੀ ਗਈ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਦੇ ਤਹਿਤ ਬੀਤੇ ਦਿਨ ਹੀ ਹਲਕਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਵੱਲੋਂ ਸ਼ਰਧਾਲੂਆਂ ਦੀ ਬੱਸ ਸ਼੍ਰੀ ਤਲਵੰਡੀ ਸਾਬੋ, ਸ਼੍ਰੀ ਅਨੰਦਪੁਰ ਸਾਹਿਬ ਅਤੇ ਹੋਰਨਾਂ ਧਾਰਮਿਕ ਸਥਾਨਾਂ ਦੇ ਲਈ ਦਰਸ਼ਨਾਂ ਨੂੰ ਬੱਸਾਂ ਨੂੰ ਰਵਾਨਾ ਕੀਤਾ ਗਿਆ। ਸ਼ਰਧਾਲੂਆਂ ਦੀ ਬੱਸ ਸ਼੍ਰੀ ਅਨੰਦਪੁਰ ਸਾਹਿਬ, ਸ਼੍ਰੀ ਤਲਵੰਡੀ ਸਾਬੋ ਅਤੇ ਹੋਰਨਾਂ ਧਾਰਮਿਕ ਸਥਾਨਾਂ ਦੇ ਸ਼ਰਧਾਲੂਆਂ ਨੂੰ ਦਰਸ਼ਨ ਕਰਵਾ ਕੇ ਵਾਪਸ ਪਰਤੇਗੀ।
ਬੱਸ ਤਰਨਤਾਰਨ ਸਾਹਿਬ ਤੋਂ ਰਵਾਨਾ ਹੋ ਕੇ ਤਲਵੰਡੀ ਸਾਬੋ ਪਹੁੰਚੇਗੀ, ਜਿੱਥੇ ਬੱਸ ਜਿਹੜੀ ਆ ਉਹ ਰਾਤ ਤਲਵੰਡੀ ਸਾਬੋ ਰਹੇਗੀ ਤੇ ਕੱਲ੍ਹ ਸਵੇਰੇ ਤਲਵੰਡੀ ਸਾਬੋ ਤੋਂ ਚੱਲ ਕੇ ਵਾਪਸ ਫਿਰ ਤਰਨਤਾਰਨ ਆਏਗੀ।
ਇਹ ਡਾਕਟਰ ਸਾਹਿਬ, ਕਿੰਨਵੀਂ ਬੱਸ ਤੋਰੀ ਗਈ ਹੈ ਤੇ ਹੋਰ ਵੀ ਕੀ ਧਾਰਮਿਕ ਸਥਾਨਾਂ ਤੇ ਗਈਆਂ ਇਹੋ ਜਿਹੀਆਂ ਬੱਸਾਂ ਜੀ?
ਹਾਂਜੀ, ਇਹ ਬੱਸਾਂ ਜਿਹੜੀਆਂ ਜੀ ਹਰ ਰੋਜ਼ ਲਗਭਗ ਦਸ ਬੱਸਾਂ ਜਿਹੜੀਆਂ Punjab ਦੇ ਵਿੱਚੋਂ ਚੱਲਦੀਆਂ ਨੇ, ਜਿਹੜੀਆਂ ਕਿ ਵੱਖ-ਵੱਖ ਤੀਰਥ ਸਥਾਨਾਂ ਤੇ ਜਾਂਦੀਆਂ ਨੇ। ਪਹਿਲਾਂ ਵੀ ਤਰਨਤਾਰਨ ਸਾਹਿਬ ਤੋਂ ਅਨੰਦਪੁਰ ਸਾਹਿਬ, ਤਲਵੰਡੀ ਸਾਬੋ ਜਿਹੜੀਆਂ ਵਾ ਬੱਸਾਂ ਜਾ ਚੁੱਕੀਆਂ ਵਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀਆਂ ਵਾ ਇਸੇ ਤਰ੍ਹਾਂ ਹੀ ਇਹ ਤੀਰਥ ਯਾਤਰਾ ਸਕੀਮ ਦੇ ਅਧੀਨ ਬੱਸਾਂ ਜਾਂਦੀਆਂ ਰਹਿਣਗੀਆਂ। ਇਸ ਤੋਂ ਇਲਾਵਾ ਜਿਹੜੀਆਂ ਟ੍ਰੇਨਜ਼ ਨੇ, ਉਹ ਵੀ ਦੂਰ ਦੇ ਜਿਹੜੇ ਹੈਗੇ ਨੇ ਧਾਰਮਿਕ ਸਥਾਨ, ਉੱਥੇ ਟ੍ਰੇਨ ਦੇ ਰਾਹੀਂ ਜਿਹੜੇ ਸ਼ਰਧਾਲੂ ਨੇ ਉਹ ਜਾਂਦੇ ਨੇ ਤੇ ਉੱਥੇ ਜਿਹੜਾ ਵਾ ਕੁਛ ਦਿਨਾਂ ਦਾ ਜਿਹੜਾ ਠਹਿਰਾਅ ਹੁੰਦਾ ਵਾ ਤੇ ਫਿਰ ਉਹ ਵਾਪਸ ਆਉਂਦੇ ਨੇ। ਸੋ ਇਹ ਇੱਕ ਬਹੁਤ ਹੀ ਵਧੀਆ ਉਪਰਾਲਾ ਹੈਗਾ ਭਗਵੰਤ ਮਾਨ ਸਰਕਾਰ ਦੇ ਵੱਲੋਂ। ਜਿਹੜੇ ਕਈ ਲੋਕ ਗਰੀਬ ਨੇ ਜਾਂ ਇਕੱਲੇ ਨਹੀਂ ਜਾ ਸਕਦੇ, ਉਹਨਾਂ ਨੂੰ ਇੱਕ ਸਮੂਹ ਦੇ ਵਿੱਚ ਜਿਹੜਾ ਵਾ ਭੇਜਿਆ ਜਾਂਦਾ ਵਾ। ਉਹਨਾਂ ਦੀ ਹਰ ਸੁੱਖ ਸਹੂਲਤ ਦਾ ਧਿਆਨ ਰੱਖਿਆ ਜਾਂਦਾ ਵਾ। ਖਾਣ ਪੀਣ ਦੀਆਂ ਵਸਤਾਂ ਤੋਂ ਇਲਾਵਾ ਉਹਨਾਂ ਦੇ ਰਹਿਣ ਸਹਿਣ ਦਾ ਪ੍ਰਬੰਧ ਕੀਤਾ ਜਾਂਦਾ। ਇੱਕ ਕਿੱਟ ਵੀ ਦਿੱਤੀ ਜਾਂਦੀ ਹੈ, ਜਿਹਦੇ ਵਿੱਚ ਅੱਜ ਕੱਲ੍ਹ ਠੰਡ ਦਾ ਮੌਸਮ ਹੋਣ ਦੇ ਕਾਰਨ ਜਿਹੜਾ ਉਹਨਾਂ ਨੂੰ ਗਰਮ ਕੰਬਲ ਵਗੈਰਾ ਵੀ ਦਿੱਤਾ ਜਾਂਦਾ।
ਇਹ ਉਪਰਾਲਾ ਕਾਫੀ ਮਹੀਨਿਆਂ ਤੋਂ ਚੱਲਦਾ ਆ ਰਿਹਾ ਗਾ ਤੇ ਬਹੁਤ ਵਧੀਆ ਉਪਰਾਲਾ ਵਾ। ਸੰਗਤ ਹਮੇਸ਼ਾ ਖੁਸ਼ ਹੀ ਜਾਂਦੀ ਹੈ ਤੇ ਖੁਸ਼ ਹੀ ਵਾਪਸ ਆਉਂਦੀ ਆ। ਤੇ ਦੂਸਰੇ ਨੰਬਰ ਤੇ ਜਿਹੜੀ ਕਿੱਟ ਦਿੱਤੀ ਜਾਂਦੀ ਆ, ਉਹ ਬਹੁਤ ਜ਼ਿਆਦਾ ਵਧੀਆ ਉਪਰਾਲਾ ਕੀਤਾ ਜਾਂਦਾ ਵਾ। ਅਸੀਂ ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ ਦਾ, ਸਰਦਾਰ ਭਗ- ਭਗਵੰਤ ਸਿੰਘ ਮਾਨ ਜੀ ਦਾ ਤੇ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਦਾ, ਜੋ ਜਿਨ੍ਹਾਂ ਦੇ ਸਦਕਾ ਇਹ ਸਾਰੇ ਉਪਰਾਲੇ ਕੀਤੇ ਗਏ ਨੇ।
ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਡਾਕਟਰ ਡੀ ਸਿੰਘ ਅੱਜ ਸ਼੍ਰੀ ਕਰਤਾਰਪੁਰ ਸਾਹਿਬ ਲਾਂਘੇ ਤੇ ਪੁੱਜੇ, ਜਿਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਹੋਣ ਦੇ ਨਾਤੇ ਉਹਨਾਂ ਦਾ ਫਰਜ਼ ਬਣਦਾ ਹੈ ਕਿ ਸਰਕਾਰ ਨੂੰ ਜਾਣੂ ਕਰਵਾਇਆ ਜਾਵੇ। ਉਹਨਾਂ ਕਿਹਾ ਕਿ ਕਰਤਾਰਪੁਰ ਸਾਹਿਬ ਲਾਂਘੇ ਵੱਲ ਵਧੇਰੇ ਧਿਆਨ ਦੇਣ ਦੀ ਲੋੜ ਹੈ। ਉਹਨਾਂ ਕਿਹਾ ਕਿ ਇੱਥੇ ਸੈਰ ਸਪਾਟੇ ਲਈ ਸਹੂਲਤਾਂ ਮੁਹੱਈਆ ਕਰਵਾਈਆਂ ਜਾਣੀਆਂ ਚਾਹੀਦੀਆਂ ਹਨ। ਉਹਨਾਂ ਕਿਹਾ ਕਿ ਸਾਬਕਾ ਸੰਸਦ ਮੈਂਬਰ ਸਨੀ ਦਿਓਲ ਨੇ ਸ਼੍ਰੀ ਕਰਤਾਰਪੁਰ ਸਾਹਿਬ ਲਾਂਘੇ ਵਾਸਤੇ ਕੋਈ ਵੀ ਧਿਆਨ ਨਹੀਂ ਦਿੱਤਾ ਗਿਆ।
ਡਾਕਟਰ ਸਾਹਿਬ, ਮੈਂ ਇਹ ਗੱਲ ਕਹਿਣੀ ਫੇਰ ਚਾਹਾਂਗਾ, ਡਾਕਟਰ ਕੇ ਡੀ ਸਿੰਘ ਹੁਣਾਂ ਦਾ ਡੇਰਾ ਬਾਬਾ ਨਾਨਕ ਆਉਣ 'ਤੇ ਆਮ ਆਦਮੀ ਪਾਰਟੀ ਵੱਲੋਂ ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਡਾਕਟਰ ਸਾਹਿਬ ਹੁਣਾਂ ਨੇ ਆਪਣਾ ਸਪੈਸ਼ਲ ਕੀਮਤੀ ਸਮਾਂ ਕੱਢ ਕੇ ਰੁਝੇਵਿਆਂ ਭਰੇ ਸਮੇਂ 'ਚੋਂ ਇੱਥੇ ਆਏ ਨੇ। ਡਾਕਟਰ ਸਾਹਿਬ ਹੁਣੀ ਸਮਾਜ ਦੇ ਵਿੱਚ ਸੋਸ਼ਲ ਕੰਮ ਕਰਦੇ ਰਹਿੰਦੇ ਨੇ, ਅੱਖਾਂ ਦੇ ਕੈਂਪ ਲਾਉਂਦੇ ਰਹਿੰਦੇ ਨੇ, ਆਰਥਿਕ ਤੌਰ 'ਤੇ ਜਿਹੜੇ ਲੋਕ ਨੇ ਪਛੜੇ, ਉਹਨਾਂ ਦੀ ਵੀ ਜਿੰਨੀ ਮੈਕਸੀਮਮ ਮਦਦ ਹੁੰਦੀ ਆ ਡਾਕਟਰ ਸਾਹਿਬ ਕਰਦੇ ਰਹਿੰਦੇ ਨੇ। ਡਾਕਟਰ ਸਾਹਿਬ ਹੁਣਾਂ ਨੂੰ ਸਪੈਸ਼ਲ ਤੌਰ 'ਤੇ ਕੋਰੀਡੋਰ 'ਤੇ ਆਏ ਨੇ ਵੀ ਇਸ ਕੋਰੀਡੋਰ 'ਤੇ ਇਨਫਰਾਸਟਰਕਚਰ 'ਤੇ ਬਹੁਤ ਜ਼ਿਆਦਾ ਸਰਕਾਰ ਨੇ ਪੈਸਾ ਲਾ ਦਿੱਤਾ, ਲੇਕਿਨ ਲੋਕਾਂ ਦੀ ਜਿਹੜੀ ਲੋਕਲ ਡਿਵੈਲਪਮੈਂਟ ਹੈ ਉਹਨਾਂ ਦੇ ਬਾਰੇ ਇਹਨਾਂ ਨੇ ਕੁਛ ਨਹੀਂ ਸੋਚ ਕੇ ਰੱਖਿਆ ਵੀ ਇਹ ਲੋਕ ਕਿੱਦਾਂ ਡਿਵੈਲਪ ਹੋ ਸਕਦੇ ਆ, ਇਹਨਾਂ ਨੂੰ ਆਰਥਿਕ ਤੌਰ 'ਤੇ ਕੀ ਫਾਇਦਾ ਹੋ ਸਕਦਾ। ਕਿਉਂਕਿ ਟੂਰਿਸਟ ਜਦੋਂ ਅੰਮ੍ਰਿਤਸਰ ਤੋਂ ਸਿੱਧਾ ਆਉਂਦਾ, ਰਾਤ ਉੱਥੇ ਰਹਿੰਦਾ, ਸਵੇਰੇ ਉਹ ਸਿੱਧਾ ਚਲਾ ਜਾਂਦਾ। ਇਸ ਕਰਕੇ ਜਿਹੜੇ ਦੋ ਢਾਈ ਸੌ ਬੰਦੇ ਲਗਭਗ ਆਉਂਦੇ ਨੇ, ਅਕਸਰ ਅਸੀਂ ਵੇਖੋ ਲੋਕਲ ਹੋਣ ਦੇ ਨਾਤੇ ਇੱਥੇ ਵਿਚਰਦੇ ਅਕਸਰ ਸੜਕ 'ਤੇ ਵੇਖ ਲਓ ਅਜੇ ਵੀ ਸੁੰਨਮਸਾਨ ਪਈ ਹੈ। ਇੰਨਾ ਵੱਡਾ ਇਨਫਰਾਸਟਰਕਚਰ ਸਰਕਾਰ ਨੇ ਇੱਥੇ ਸਮਝ ਲਓ ਖੜ੍ਹਾ ਕੀਤਾ, ਲੇਕਿਨ ਨਹੀਂ ਸਮਝਦੇ ਜੇ ਲੋਕਲ ਲੋਕਾਂ ਨੂੰ ਫਾਇਦਾ ਨਹੀਂ ਹੁੰਦਾ ਤਾਂ ਇਹਦਾ ਵੀ ਅਸੀਂ ਸਮਝਦੇ ਜਿਹੜੀਆਂ ਪਹਿਲੀਆਂ ਸਰਕਾਰਾਂ ਨੇ ਉਹਨਾਂ ਦੀ ਨਲਾਇਕੀ ਹੈ। ਦੂਸਰੀ ਗੱਲ, ਪਾਸਪੋਰਟ ਦੀ ਜਿਹੜੀ ਸ਼ਰਤ ਹੈ, ਅਸੀਂ ਸਮਝਦੇ ਹਾਂ ਉਸ ਨੂੰ ਹਟਾਇਆ ਜਾਵੇ, ਕਿਉਂਕਿ ਜਿਹੜੇ ਲੋਕ ਨੇ ਉਹ ਆਰਾਮ ਨਾਲ ਆਉਣ, ਫਿਰ ਜਿਹੜੀ ਤਾਦਾਦ ਹੈ ਉਹ ਬਹੁਤ ਜੰਗੀ ਪੱਧਰ 'ਤੇ ਵਧੇਗੀ। ਔਰ ਸਰਕਾਰ ਨੂੰ ਕੁਛ ਅਜਿਹੇ ਉਪਰਾਲੇ ਅਪਣਾਉਣੇ ਚਾਹੀਦੇ ਨੇ ਜਿਹਦੇ ਨਾਲ ਜਿਹੜਾ ਟੂਰਿਸਟ ਇੱਥੇ ਆ ਰਿਹਾ, ਉਹ ਟੂਰਿਸਟ ਆਪਣੀ ਗੱਡੀ ਨੂੰ ਕਿੱਦਾਂ ਪ੍ਰੋਪਰ ਕਿਤੇ ਖਿਲਾਰਦਾ ਵਾ, ਕੁਛ ਕਰਦਾ, ਫਿਰ ਉਹ ਸ਼ਹਿਰ 'ਚ ਜਾਵੇ, ਲੋਕਾਂ ਨੂੰ ਆਰਥਿਕ ਤੌਰ 'ਤੇ ਜਿਹੜਾ ਇਹਦਾ ਫਾਇਦਾ ਹੋਵੇ। ਡਾਕਟਰ ਸਾਹਿਬ ਹੁਣਾਂ ਦੀ ਆਪਣੀ ਦਿਲੀ ਇਹੋ ਹੀ ਇੱਛਾ ਹੈ ਵੀ ਜਿਹੜੇ ਇੱਥੇ ਲੋਕ ਨੇ, ਕਲਾਨੌਰ ਹੋ ਗਿਆ ਜਾਂ ਉਹਦੀ ਕਨੈਕਟੀਵਿਟੀ ਡੇਰਾ ਬਾਬਾ ਨਾਨਕ ਹੋ ਗਿਆ, ਫਤਿਹਗੜ੍ਹ ਚੂੜੀਆਂ ਹੋ ਗਏ, ਐਡਜਾਇਨਿੰਗ ਨੇ, ਇਹ ਸਾਰੇ ਹੀ ਸਮਝਦੇ ਆ ਵੀ ਬਹੁਤ ਜ਼ਿਆਦਾ ਪਛੜੇ ਹੋਏ ਨੇ। ਡਾਕਟਰ ਸਾਹਿਬ ਹੁਣਾਂ ਦੀ ਦਿਲੀ ਇੱਛਾ ਵਾ ਵੀ ਜਿਸ ਤਰ੍ਹਾਂ ਬਾਹਰਲੇ ਜਿਹੜੇ ਸੂਬਿਆਂ ਦੇ ਵਿੱਚ ਕੋਈ ਧਾਰਮਿਕ ਸਥਾਨ ਨੇ ਉਹਨਾਂ ਦੀ ਬਹੁਤ ਜ਼ਿਆਦਾ ਸਮਝ ਲਓ ਵੀ ਜਿੱਦਾਂ ਆਰਥਿਕ ਗਰੋਥ ਹੋਈ ਹੈ, ਇਹ ਡੇਰਾ ਬਾਬਾ ਨਾਨਕ ਵੀ ਜਿਹੜਾ ਇੱਕ ਸਮਝ ਲਓ ਇਹ ਵਰਲਡ ਲੈਵਲ 'ਤੇ ਛਾਇਆ ਹੋਇਆ ਹੈ, ਇਸ ਦੀ ਵੀ ਜਿਹੜੀ ਆਰਥਿਕ ਗਰੋਥ ਆ ਇਹ ਲੋਕਾਂ ਨੂੰ, ਲੋਕਲ ਲੋਕਾਂ ਨੂੰ ਫਾਇਦਾ ਹੋਣਾ ਚਾਹੀਦਾ।
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਅੱਜ ਅਸੀਂ ਆਏ ਹਾਂ ਸ਼੍ਰੀ ਕਰਤਾਰਪੁਰ ਸਾਹਿਬ, ਇਸ ਕੋਰੀਡੋਰ ਦੇ ਉੱਪਰ ਦੇਖਣ ਆਏ ਹਾਂ, ਲੇਕਿਨ ਦੇਖ ਕੇ ਬੜਾ ਦਿਲ ਉਦਾਸ ਹੈ ਵੀ ਦੇਖੋ ਏਡੀ ਵਧੀਆ ਸੋਹਣਾ ਇਨਫਰਾਸਟ੍ਰਕਚਰ ਬਣਿਆ, ਲੇਕਿਨ ਲੋਕਾਂ 'ਚ ਇਹਦੀ ਪਪੂਲੈਰਿਟੀ ਨਹੀਂ ਹੋ ਸਕੀ, ਲੋਕ ਕਿਉਂ ਨਹੀਂ ਜਾ ਰਹੇ? ਮੈਂ ਨਹੀਂ ਕਹਿੰਦਾ ਕਿ ਜ਼ਰੂਰ ਇੱਥੇ ਵੀ ਇਹ ਹੋਣਾ ਚਾਹੀਦਾ, ਲੇਕਿਨ ਇਹਦੀ ਕਪੈਸਿਟੀ ਸੀ ਵੀ ਪੰਜ ਹਜ਼ਾਰ ਬੰਦੇ ਨੂੰ ਡੇਲੀ ਅਸੀਂ ਕ੍ਰਾਸ ਓਵਰ ਕਰੀਏ, ਲੇਕਿਨ ਲੋਕ ਨਹੀਂ ਆ ਪਾ ਰਹੇ। ਮੈਂ ਸਮਝਦਾ ਸਭ ਤੋਂ ਵੱਡੀ ਡਿਫੈਕਟ ਹੈ ਵੀ ਜਿਹੜੇ ਸਾਡੇ ਪਹਿਲਾਂ ਵੀ ਰਹੇ ਲੀਡਰ, ਸਾਡੇ ਸਾਂਸਦ ਰਹੇ, ਜਦ ਕਿ ਬੜੇ ਵੱਡੇ ਸੈਲੀਬ੍ਰਿਟੀ ਸੀਗੇ। ਪਾਕਿਸਤਾਨ ਨੇ ਆਪਣੇ ਸਾਈਡ 'ਤੇ ਬਹੁਤ ਵੱਡਾ ਇੱਕ ਇਨਫਰਾਸਟ੍ਰਕਚਰ ਬਣਾਉਣ ਦਾ ਪਲਾਨ ਕੀਤਾ ਸੀ ਕਿ ਅਸੀਂ ਇੱਥੇ ਕਾਨਫਰੰਸ ਹਾਲ ਬਣਾਵਾਂਗੇ। ਮੈਂ ਗਿਆ ਸੀਗਾ ਉੱਥੇ, ਉਹਨਾਂ ਨੇ ਦੱਸਿਆ ਕਿ ਉੱਥੇ ਹੋਟਲਸ ਬਣਨਗੇ, ਕਾਨਫਰੰਸਿਸ ਹੋਣਗੀਆਂ, ਪੰਜਾਬੀ ਕਾਨਫਰੰਸਿਸ ਹੋਣਗੀਆਂ, ਸਿੱਖ ਕਾਨਫਰੰਸਿਸ ਹੋਣਗੀਆਂ ਓਵਰ ਵਰਲਡ, ਲੇਕਿਨ ਸਾਡੇ ਵਾਲੇ ਪਾਸੋਂ ਇਨਕਰੇਜਮੈਂਟ ਨਹੀਂ ਬਹੁਤੀ ਮਿਲੀ। ਮੈਂ ਸਮਝਦਾ ਵੀ ਔਰ ਪਰਪਸ ਇਹਦੇ ਪਿੱਛੇ ਹਿਡਨ ਪਰਪਸ ਕੀ ਸੀਗਾ ਮੇਰਾ, ਜੋ ਅੱਜ ਦਾ ਆਉਣ ਦਾ ਸਾਡਾ ਜੋ ਸੀਗਾ ਕਿ ਇਸ ਇਲਾਕੇ ਦੇ ਲੋਕਾਂ ਦੀ ਇਕਨੋਮਿਕ ਡਿਵੈਲਪਮੈਂਟ ਹੋਵੇ, ਕਿਉਂਕਿ ਜਿੰਨੇ ਤੱਕਨ ਕਿਸੇ ਏਰੀਆ ਦੇ ਵਿੱਚ ਬਾਹਰੋਂ ਪੈਸਾ ਨਾ ਆਏ ਜਾਂ ਕਿਸੇ ਕੰਟਰੀ 'ਚ, ਕਿਸੇ ਸ਼ਹਿਰ ਦੇ ਵਿੱਚ ਬਾਹਰੋਂ ਪੈਸਾ ਨਾ ਆਏ, ਉਹਦੀ ਕਿਸ ਤਰ੍ਹਾਂ ਲੋਕਾਂ 'ਚ ਪੈ- ਪੈ- ਆਪਸ 'ਚ ਇੱਕ ਦੂਜੇ ਕੋਲੋਂ ਜ਼ਰੂਰਤਾਂ ਹੀ ਪੂਰੀਆਂ ਕਰ ਰਹੇ ਨਾ ਇਹ ਲੋਕਾਂ ਦੀਆਂ। ਤੋ ਇਸ ਵਾਸਤੇ ਜ਼ਮੀਨਾਂ ਦੇ ਰੇਟ ਵਧਣ, ਇੱਥੇ ਇਨਵੈਸਟਮੈਂਟ ਹੋਵੇ, ਬਾਹਰੋਂ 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 ਵੀ ਇਨਵੈਸਟਮੈਂਟ ਆਏ, ਲੋਕਲ ਇਨਵੈਸਟਮੈਂਟ ਆਏ, ਤਾਂ ਕਿ ਲੋਕਾਂ ਦੀ ਇਕਨੋਮਿਕ ਬੈਟਰਮੈਂਟ ਹੋਏ। ਅੱਜ ਅਸੀਂ ਉਹਦੀ ਪਲੈਨਿੰਗ ਹੀ ਕਰਦੇ ਪਏ ਹਾਂ।
ਸਬ ਡਿਵੀਜ਼ਨ ਬਲਾਚੌਰ ਦੇ ਪਿੰਡ ਬੰਗਾ ਬੇਟ ਦੇ ਸ਼ਮਸ਼ਾਨ ਘਾਟ ਦੇ ਸ਼ੈੱਡ ਵਿੱਚੋਂ ਸੱਤਰ ਕੁ ਸਾਲਾਂ ਦੇ ਇੱਕ ਸਾਧੂ ਦੀ ਲਾਸ਼ ਮਿਲੀ। ਲੋਕਾਂ ਮੁਤਾਬਕ ਇਹ ਸਾਧੂ ਪਿਛਲੇ ਲੰਬੇ ਸਮੇਂ ਤੋਂ ਬੰਗਾ ਬੇਟ ਦੇ ਧੂਸੀ ਬੰਨ ਕੋਲ ਝੁੱਗੀ ਬਣਾ ਕੇ ਰਿਹਾ ਕਰਦਾ ਸੀ। ਉਹਨਾਂ ਕਿਹਾ ਕਿ ਲੱਗਦਾ ਹੈ ਬਾਰਿਸ਼ ਆਉਣ ਕਾਰਨ ਇਹ ਸ਼ਮਸ਼ਾਨ ਘਾਟ ਦੇ ਸ਼ੈੱਡ ਥੱਲੇ ਆ ਗਿਆ, ਜਿੱਥੇ ਸ਼ਾਇਦ ਇਸ ਦੀ ਠੰਡ ਦੇ ਕਾਰਨ ਮੌਤ ਹੋ ਗਈ।
ਇਹ ਕੋਈ ਲੱਗਿਆ ਪਤਾ ਜੀ?
ਅ, ਸਰ, ਇਹਦੇ ਬਾਰੇ ਪਤਾ ਕਰ ਰਹੇ ਹਾਂ। ਸਾਨੂੰ ਸਵੇਰੇ ਇਨਫੋਰਮੇਸ਼ਨ ਮਿਲੀ ਸੀ ਪਿੰਡ ਵਾਲਿਆਂ ਵੱਲੋਂ ਕਿ ਇੱਕ ਸਾਧੂ ਹੈ ਇਹਨਾਂ ਦੇ ਪਿੰਡ ਦੇ ਵਿੱਚ ਪੰਜ ਛੇ ਸਾਲ ਤੋਂ ਰਹਿ ਰਿਹਾ, ਜਿਹੜਾ ਇਹਨਾਂ ਦਾ ਦੱਸਣਾ, ਤੇ ਉਹਦੀ ਬੋਡੀ ਆਪਣੇ ਸ਼ਮਸ਼ਾਨ ਘਾਟ ਦੇ ਕੋਲ ਇਹਨਾਂ ਨੂੰ ਪਿੰਡ ਬੰਗਾਬੇਟ ਦੇ ਕੋਲ ਮਿਲੀ ਹੈ। ਅਸੀਂ ਕਰ ਰਹੇ ਹਾਂ, ਵੈਰੀਫਾਈ ਕਰ ਰਹੇ ਹਾਂ, ਇਹਦੇ ਵੇਅਰਅਬਾਊਟਸ ਬਾਰੇ ਪਤਾ ਕਰਾ ਰਹੇ ਹਾਂ ਜੀ। ਤੇ ਅ, ਬਸ ਕਰਾ ਰਹੇ ਹਾਂ, ਸਾਡੀ ਇੱਕ ਪਾਰਟੀ ਗਈ ਹੋਈ ਹੈ ਜੀ।
ਇਹ ਪਤਾ ਲੱਗਿਆ ਜੀ ਇਹ ਬਾਬਾ ਜੀ ਕਿੱਥੋਂ ਦੇ ਸੀ ਜਿਹੜੇ?
ਅ, ਵੈਸੇ ਲੱਗਿਆ ਪਤਾ ਕਿ ਬਲਾਚੌਰ ਦੇ ਰਹਿਣ ਵਾਲੇ ਨੇ ਇਹ, ਉਹੀ ਪਤਾ ਕਰ ਰਹੇ ਹਾਂ ਜੀ।
ਜਿਹੜੇ ਇੱਥੇ ਡੈਡ ਲਾਸ਼ ਪਈ ਹੈ, ਇਹ ਬਾਰੇ ਕੌਣ ਹੈ ਵੀ ਕੌਣ ਸੀਗੇ, ਇੱਥੇ ਕਿੱਦਾਂ ਆ ਗਏ ਜੀ ਇਹ?
ਦੇਖੋ, ਇਹਨਾਂ ਦਾ ਨਾਂ ਤਾਂ ਜੀ ਨਹੀਂ ਜਾਣਦੇ, ਰਹਿੰਦੇ ਕਈ ਸਾਲਾਂ ਤੋਂ ਬੰਨ੍ਹ ਦੇ ਉੱਤੇ ਸੀਗੇ।
ਠੀਕ ਹੈ ਜੀ।
ਦਰਿਆ ਦੇ ਕੰਢੇ ਨੇ ਝੁੰਗੀ ਪਾਈ ਸੀ, ਉੱਥੇ ਰਹਿੰਦੇ ਸੀ ਤੇ ਜਾਂਦੇ ਸੀ ਪਿੰਡੋਂ ਦੁੱਧ ਪਾਣੀ ਲੈ ਕੇ ਆਣ ਕੇ ਤਾਂ ਫਿਰ ਇੱਥੇ ਰਹਿੰਦੇ ਸੀ ਬੰਨ੍ਹ 'ਤੇ।
ਤੇ ਵੈਸੇ ਰਹਿਣ ਵਾਲੇ ਕਿੱਥੋਂ ਦੇ ਸੀ ਇਹ?
ਦੱਸਦੇ ਆ ਜੀ ਬਲਾਚੌਰ ਦੇ।
ਇੱਥੇ ਕੋਈ ਰਹਿਣ ਦਾ ਕੋਈ ਸਾਧਨ ਤਾਂ ਹੈ ਨਹੀਂ ਸੀ, ਇੱਦਾਂ ਕਿੱਦਾਂ ਰਹਿੰਦੇ ਸੀਗੇ ਜੀ ਇਹ?
ਨਾਮ ਵਗੈਰਾ ਪਤਾ ਕੁਛ ਨਾ?
ਰਹਿੰਦੇ ਸੀ, ਝੁੰਗੀ ਬਣਾਈ ਆ ਬੰਨ੍ਹ ਤੇ ਦਰਿਆ ਕੰਢੇ।
ਇੱਥੇ ਹੀ?
ਹਾਂਜੀ, ਅੱਜ ਦੇਖਣ ਦੇਖ ਕੇ ਆਏ ਪੁਲਿਸ ਵਾਲੇ ਤੇ ਉਹ ਝੁੰਗੀ 'ਚ ਰਹਿੰਦੇ ਸੀ, ਮੀਂਹ ਆਉਣ ਕਰਕੇ ਫਿਰ ਰਾਤ ਨੂੰ ਇੱਥੇ ਪੈ ਗਏ ਹੋਣੇ।
ਅੱਛਾ ਜੀ।
ਇਹ ਫਿਰ ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਇਹਨਾਂ ਦੀ ਮੌਤ ਹੋ ਗਈ ਆ?
ਇੱਥੇ ਸਾਡੇ ਚਾਚਾ ਜੀ ਦਾ ਮੁੰਡਾ, ਕਣਕ ਉਹਨੇ ਬੀਜੀ, ਉਹ ਪਾਣੀ ਪੂਣੀ ਦੇਖਣ ਆਇਆ ਮੀਂਹ ਦਾ।
ਠੀਕ ਹੈ ਜੀ।
ਉਹਨਾਂ ਨੇ ਸਾਈਕਲ ਦੇਖ ਕੇ ਫਿਰ ਇੱਥੇ ਆਣ ਕੇ ਦੇਖਿਆ ਅੰਦਰ।
ਰੋਪੜ ਬਲਾਚੌਰ ਨੈਸ਼ਨਲ ਹਾਈਵੇ ਤੇ ਪਿੰਡ ਟੌਂਸਾ ਨੇੜੇ ਰੋਪੜ ਵੱਲ ਜਾਂਦੀ ਕਰੇਟਾ ਕਾਰ, ਜਿਸ ਦਾ ਨੰਬਰ ਪੀ ਬੀ ਬਾਰਾਂ ਏ ਈ ਤਿਰਾਸੀ ਪੈਂਤੀ ਜਾ ਰਹੀ ਸੀ ਕਿ ਨੈਸ਼ਨਲ ਹਾਈਵੇ ਤੇ ਮੀਂਹ ਦਾ ਪਾਣੀ ਜਮ੍ਹਾਂ ਹੋਣ ਕਰਕੇ ਸੜਕ ਤੋਂ ਲੰਘ ਰਹੀ ਕਰੇਟਾ ਕਾਰ ਦੇ ਸ਼ੀਸ਼ਿਆਂ ਤੇ ਉਕਤ ਪਾਣੀ ਡਿੱਗਣ ਕਾਰਨ ਕਰੇਟਾ ਕਾਰ ਬੇਕਾਬੂ ਹੋ ਗਈ ਤੇ ਰੋ- ਰੇਲਿੰਗ ਤੋੜਦੀ ਹੋਈ ਸੜਕ ਦੇ ਦੂਸਰੇ ਪਾਸੇ ਜਾ ਡਿੱਗੀ। ਮੌਕੇ ਤੇ ਕਾਰ ਸਵਾਰ ਨਵਦੀਪ ਸਿੰਘ ਨੇ ਦੱਸਿਆ ਕਿ ਉਹ ਪਿੰਡ ਮਾਜਰਾ ਜੱਟਾਂ ਤੋਂ ਆਪਣੀ ਬੇਟੀ ਦੇ ਨਾਲ ਕਰੇਟਾ ਗੱਡੀ ਵਿੱਚ ਸਵਾਰ ਹੋ ਕੇ ਰੋਪੜ ਵੱਲ ਜਾ ਰਿਹਾ ਸੀ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਨਵਰੀਤ ਸਿੰਘ ਹੈ ਜੀ।
ਇਹ ਜਿਹੜਾ ਤੁਹਾਡੇ ਨਾਲ ਹਾਦਸਾ ਵਾਪਰਿਆ, ਤੁਸੀਂ ਕਿੱਥੋਂ ਆ ਰਹੇ ਸੀ, ਕਿੱਥੇ ਨੂੰ ਜਾ ਰਹੇ ਸੀ?
ਭਾਜੀ, ਮੈਂ ਨਾ ਜੱਟ ਮਾਜਰੇ ਤੋਂ ਆਪਣੀ ਦੀਦੀ ਨੂੰ ਮਿਲ ਕੇ ਆਪਣਾ ਘਰ ਰੋਪੜ ਜਾ ਰਿਹਾ ਸੀ ਵਾਪਸ।
ਇਹ ਐਕਸੀਡੈਂਟ ਤੁਹਾਡੇ ਨਾਲ ਕਿਵੇਂ ਹੋਇਆ, ਕਿਸ ਕਾਰਨ ਕਰਕੇ ਹੋਇਆ?
ਇਹ ਐਕਸੀਡੈਂਟ ਸਿਰਫ ਪਾਣੀ ਕਰਕੇ ਹੋਇਆ ਜੀ, ਹੋਰ ਕੋਈ ਗੱਡੀ ਕਰਕੇ ਨਹੀਂ ਹੋਇਆ। ਪਾਣੀ ਦੇ ਨਿਕਾ ਪਾਣੀ ਦਾ ਨਿਕਾਸ ਨਹੀਂ ਹੈਗਾ ਜੀ, ਉਹਦੇ ਕਰਕੇ ਹੋਇਆ।
ਤੇ ਪਾਣੀ ਨਾਲ ਕਿੱਦਾਂ ਇਹ ਤੁਹਾਡੀ ਗੱਡੀ ਇਹਦਾ ਡਿਵਾਈਡਰਾਂ ਨਾਲ ਕਿੱਦਾਂ ਟਕਰਾ ਗਈ?
ਤੇ ਪਾਣੀ ਨਾਲ ਭਾਜੀ ਗੱਡੀ ਦਾ ਬੈਲੈਂਸ ਵਿਗੜ ਗਿਆ, ਬੈਲੈਂਸ ਗੱਡੀ ਵਾਪਸ ਇੱਧਰ ਨੂੰ ਮੁੜ ਕੇ ਵਾਪਸ ਮੁੜੀ ਆ ਗੱਡੀ, ਫੇਰ ਡਿਵਾਈਡਰਾਂ ਨਾਲ ਟਕਰਾਈ ਆ ਜੀ।
ਕਿੰਨੇ ਜਾਣੇ ਸੀ ਗੱਡੀ 'ਚ ਤੁਸੀਂ?
ਗੱਡੀ 'ਚ ਮੈਂ ਔਰ ਮੇਰੀ ਬੇਟੀ ਸੀਗੇ ਜੀ।
ਉਹਨਾਂ ਦੇ ਸੱਟਾਂ ਤਾਂ ਨਹੀਂ ਤੁਹਾਡੇ ਲੱਗੀਆਂ?
ਸਾਡੇ ਸੱਟਾਂ ਨਹੀਂ ਵੱਜੀਆਂ ਜੀ, ਬਚਾਓ।
ਤੇ ਨੁਕਸਾਨ ਕਿੰਨਾ ਕੁ ਹੋ ਗਿਆ ਤੁਹਾਡਾ?
ਨੁਕਸਾਨ ਆ ਦੇਖ ਲਓ ਜੀ ਘੱਟੋ।
ਇਹ ਜਿਹੜਾ ਹਾਦਸਾ ਆ ਕਿਵੇਂ ਹੋਇਆ, ਇਹਦੇ ਬਾਰੇ ਮਾੜਾ ਜਿਹਾ ਦੱਸ ਦਿਓ।
ਇਹ ਹਾਦਸਾ ਭਾਜੀ, ਗੱਡੀ ਬਲਾਚੌਰ ਤੋਂ ਰੋਪੜ ਵੱਲ ਜਾ ਰਹੀ ਸੀ। ਉਹ ਸੜਕ ਦੇ ਕਿਨਾਰੇ ਬਾਰਿਸ਼ ਦਾ ਪਾਣੀ ਖੜਾ ਹੋਣ ਕਰਕੇ ਉਹ ਗੱਡੀ ਦੇ ਸ਼ੀਸ਼ਿਆਂ ਤੇ ਪਾਣੀ ਪੈ ਗਿਆ। ਉਹ ਡਰਾਈਵਰ ਕੋਲੋਂ ਓਵਰ ਕੰਟਰੋਲ ਹੋ ਗਈ, ਗੱਡੀ ਘੁੰਮ ਕੇ ਇਹਦੇ ਵਿੱਚ ਵੱਜੀ, ਐਂਗਲਾਂ ਦੇ ਵਿੱਚ।
ਕਿੰਨਾ ਕੁ ਨੁਕਸਾਨ ਹੋਇਆ? ਉਹਦਾ ਕੋਈ ਜਾਨੀ ਨੁਕਸਾਨ ਜਾਂ ਕਿਸੇ ਸੱਟ ਸੁੱਟ ਵੱਜੀ ਹੋਵੇ?
ਜਾਨੀ ਨੁਕਸਾਨ ਦਾ ਬਚਾਅ ਹੋ ਗਿਆ, ਪਰ ਗੱਡੀ ਦਾ ਨੁਕਸਾਨ ਕਾਫੀ ਹੈ, ਲੱਖ ਡੇਢ ਲੱਖ ਰੁਪਏ ਦਾ ਨੁਕਸਾਨ ਹੈ, ਬਚਾਅ ਹੋ ਗਿਆ ਇਹਦਾ।
ਠੀਕ।
ਜਲੰਧਰ ਕਮਿਸ਼ਨਰੇਟ ਦੀ ਪੁਲਿਸ ਨੇ ਵੱਡੀ ਸਫਲਤਾ ਹਾਸਲ ਕਰਦੇ ਹੋਏ ਤਿੰਨ ਔਰਤਾਂ ਸੰਬੰਧੀ ਪੰਜ ਪ੍ਰਵਾਸੀ ਨਸ਼ਾ ਤਸਕਰਾਂ ਨੂੰ ਪੰਜ ਕਿਲੋ ਅਫੀਮ ਸਮੇਤ ਕਾਬੂ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਏਡੀਸੀਪੀ ਅਦਿੱਤਿਆ ਨੇ ਦੱਸਿਆ ਕਿ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਸ਼ਹਿਰ ਵਿੱਚ ਤਸਕਰਾਂ ਦਾ ਗਰੋਹ ਸਰਗਰਮ ਹੈ। ਉਹਨਾਂ ਦੱਸਿਆ ਕਿ ਸੂਚਨਾ ਦੇ ਆਧਾਰ ਤੇ ਪੁਲਿਸ ਪਾਰਟੀ ਨੇ ਬੁੱਧਵਾਰ ਨੂੰ ਬਾਬਾ ਬੁੱਢਾ ਫਲਾਈਓਵਰ ਤੇ ਜਾਲ ਵਿਛਾਇਆ। ਏਡੀਸੀਪੀ ਅਦਿੱਤਿਆ ਨੇ ਦੱਸਿਆ ਕਿ ਪੁਲਿਸ ਪਾਰਟੀ ਨੇ ਤਿੰਨ ਔਰਤਾਂ ਸਮੇਤ ਪੰਜ ਵਿਅਕਤੀਆਂ ਨੂੰ ਕਪੂਰਥਲਾ ਰੋਡ ਤੋਂ ਆਉਂਦੇ ਹੋਏ ਵੇਖਿਆ ਤਾਂ ਉਹਨਾਂ ਨੂੰ ਕਾਬੂ ਕਰ ਲਿਆ ਗਿਆ।
ਮਾਨਯੋਗ ਸੀਪੀ ਜਲੰਧਰ ਸਵਪਨ ਸ਼ਰਮਾ ਸਰ ਕੇ ਅਗਵਾਈ ਦੇ ਵਿੱਚ ਐਂਟੀ ਨਾਰਕੋਟਿਕਸ ਦਾ ਮੁਹਿੰਮ ਚੱਲ ਰਿਹਾ ਹੈ। As a part of this, crime branch incharge Harinder Singh ਤੇ ਉਹਨਾਂ ਦਾ ਟੀਮ ਨੇ ਨਾਕਾ ਲਗਾਇਆ ਸੀ ਕੈਨਾਲ ਬ੍ਰਿਜ, ਬਾਬਾ ਬੁੱਧਾ ਜੀ ਨਗਰ ਪੁਲਿਸ, ਬਸਤੀ ਬਾਬਾ ਖੇਲ ਦੇ ਵਿੱਚ, ਔਰ ਉੱਥੇ ਇਹਨਾਂ ਨੇ ਵੇਖਿਆ ਕਿ ਪੰਜ ਵਿਅਕਤੀਆਂ ਆ ਰਹੇ ਸੀ ਜੋ ਸ਼ੱਕੀ ਸੀ, ਤੇ ਉਹਨਾਂ ਦਾ ਸਰਚ ਕੀਤੇ ਗਏ ਕੀਤਾ ਗਿਆ ਤੇ ਅ, ਉਹਨਾਂ ਦੇ ਕੋਲ ਪੰਜ ਕਿਲੋ ਅਫੀਮ ਮਿਲਾ ਸੀ। ਇਸ ਤੋਂ ਬਾਅਦ F I R number twenty under eighteen under section eighteen N D P S Act Basti Baba Khel P S ਮੇਂ ਰਜਿਸਟਰ ਕੀਤਾ ਗਿਆ ਹੈ। ਇਹ ਤੋਂ ਜਿਹੜਾ ਪੰਜ ਵਿਅਕਤੀਆਂ ਹੈ, ਉਹਦੇ ਵਿੱਚ ਅ, ਦੋ ਬੰਦੇ ਹੈ ਜੋ ਮੇਲਸ ਹੈ और तीन फीमेल है। और ये भी है कि इसमें बबलू ਜੋ ਰਹਿਣ ਵਾਲਾ ਹੈ ਝਾਰਖੰਡ ਦਾ, ਉਹਦੇ ਉੱਤੇ ਪਹਿਲੇ ਵੀ ਇੱਕ ਐਫ I R C, ਜਿਹੜਾ F I R number forty three two thousand seventeen Jalandhar rural ਦਾ ਹੈ। ਇਹਦੇ ਵਿੱਚ ਇਹ ਬੰਦਾ ਪਹਿਲੇ ਵੀ ਪੀਓ ਹੈ ਇੱਕ ਕਮਰਸ਼ੀਅਲ ਕੁਆਂਟੀਟੀ ਅਫੀਮ का ਔਰ ਉਹਨੂੰ ਵੀ ਫ- ਅਸੀਂ ਫੜਾਏ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਆ?
ਇਹ ਪੰਜਾਂ ਵਿਅਕਤੀਆਂ ਰਹਿਣੇ ਵਾਲੇ ਹੈ ਝਾਰਖੰਡ ਦਾ ਤੇ ਹੁਣ ਇੱਥੇ ਟ੍ਰੇਨ ਦੇ ਵਿੱਚ ਆਏ ਹੈ।
ਜਲੰਧਰ ਕਮਿਸ਼ਨਰੇਟ ਪੁਲਿਸ ਨੇ ਬੁੱਧਵਾਰ ਨੂੰ ਤਸਕਰਾਂ ਤੋਂ ਵੱਡੀ ਮਾਤਰਾ ਵਿੱਚ ਨਸ਼ੀਲੇ ਪਦਾਰਥ ਬਰਾਮਦ ਕੀਤੇ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਕਮਿਸ਼ਨਰ ਡੀਸੀਪੀ ਅੰਕੁਰ ਗੁਪਤਾ ਨੇ ਦੱਸਿਆ ਕਿ ਨਸ਼ਿਆਂ ਖਿਲਾਫ ਵਿੱਢੀ ਗਈ ਜੰਗ ਦੌਰਾਨ ਪੁਲਿਸ ਨੇ ਨਸ਼ਾ ਤਸਕਰਾਂ ਖਿਲਾਫ ਵੱਖ-ਵੱਖ ਮੁਕੱਦਮੇ ਦਰਜ ਕਰਕੇ ਭਾਰੀ ਮਾਤਰਾ ਵਿੱਚ ਨਸ਼ੀਲੇ ਪਦਾਰਥ ਬਰਾਮਦ ਕੀਤੇ ਹਨ। ਉਹਨਾਂ ਕਿਹਾ ਕਿ ਡਰੱਗ ਡਿਸਪੋਜ਼ਲ ਕਮੇਟੀ ਵੱਲੋਂ ਐਨਡੀਸੀਪੀਸੀ ਐਕਟ ਦੇ ਧਾਰਾ ਬਵੰਜਾ ਏ ਤਹਿਤ ਕੇਸ ਪ੍ਰਾਪਰਟੀ ਨੂੰ ਨਸ਼ਟ ਕੀਤਾ ਜਾਂਦਾ ਹੈ।
ਕਮਿਸ਼ਨਰੇਟ ਪੁਲਿਸ ਵੱਲੋਂ ਜਲੰਧਰ ਵੱਲੋਂ ਇਕੱਤੀ ਇੱਕ ਦੋ ਹਜ਼ਾਰ ਚੌਵੀ ਨੂੰ ਡਰੱਗਸ ਦੇ ਖਿਲਾਫ ਸਪੈਸ਼ਲ ਮੁਹਿੰਮ ਜਿਹੜੀ ਚਲਾਈ ਗਈ ਹੈ, ਉਹਦੇ ਵਿੱਚ ਜਿਹੜੀ ਪਹਿਲਾਂ ਦਰਜ ਕੇਸਿਸ ਸੀਗੇ, ਉਹਦੇ ਵਿੱਚ ਕਰੀਬ ਅਠਾਈ ਕੇਸਿਸ ਦੀ ਡਰੱਗ ਡਿਸਪੋਜ਼ ਕਰਵਾਈ ਗਈ, ਅ, ਜਿਹਦੇ ਵਿੱਚ ਪੋਪੀ ਹਸਕ, ਹੈਰੋਇਨ, ਚਰਸ ਤੇ ਹੋਰ ਮਟੀਰੀਅਲ ਸੀਗਾ। ਕਰੀਬ ਦੋ ਸੌ ਤੀਹ ਕਿਲੋ ਪੋਪੀ ਹਸਕ ਤੇ ਤਿੰਨ ਕਿਲੋ ਤੋਂ ਵੱਧ ਦੀ ਹੈਰੋਇਨ ਵੀ ਡਿਸਪੋਜ਼ ਕਰਾਈ ਗਈ ਤੇ ਜਿਹੜੀ ਕਮਿਸ਼ਨਰੇਟ ਪੁਲਿਸ ਜਲੰਧਰ ਦੀ ਡਰੱਗਸ ਦੇ ਖਿਲਾਫ ਮੁਹਿੰਮ ਹੈ, ਇਹ ਇਸੇ ਤਰ੍ਹਾਂ ਫਿਊਚਰ ਦੇ ਵਿੱਚ ਵੀ ਜਾਰੀ ਰਹੇਗੀ ਜੀ। Thank you, ਜੈ ਹਿੰਦ।
ਇਸ ਵੇਲੇ ਦੀ ਬਾਲੀਵੁੱਡ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਮਸ਼ਹੂਰ ਅਦਾਕਾਰਾ ਤੇ ਮਾਡਲ ਪੂਨਮ ਪਾਂਡੇ ਦੀ ਮੌਤ ਹੋ ਗਈ। ਅਦਾਕਾਰ ਦੀ ਮੌਤ ਦੀ ਪੁਸ਼ਟੀ ਪੂਨਮ ਪਾਂਡੇ ਦੇ ਇੰਸਟਾਗ੍ਰਾਮ ਅਕਾਊਂਟ ਤੇ ਸਾਂਝੀ ਕੀਤੀ ਗਈ। ਪੂਨਮ ਪਾਂਡੇ ਦੀ ਅਚਾਨਕ ਮੌਤ ਦੀ ਖਬਰ ਤੋਂ ਬਾਅਦ ਸਭ ਨੂੰ ਹੈਰਾਨ ਕਰ ਦਿੱਤਾ ਹੈ। ਦੱਸ ਦਈਏ ਕਿ ਪੂਨਮ ਪਾਂਡੇ ਦਾ ਨਾਂ ਅਕਸਰ ਹੀ ਵਿਵਾਦਾਂ ਵਿੱਚ ਰਹਿੰਦਾ ਸੀ, ਪਰ ਸੂਤਰਾਂ ਦੇ ਹਵਾਲੇ ਨਾਲ ਇਹ ਗੱਲ ਸਾਹਮਣੇ ਆਈ ਕਿ ਪੂਨਮ ਪਾਂਡੇ ਕੈਂਸਰ ਦੀ ਨਾਮੁਰਾਦ ਬਿਮਾਰੀ ਤੋਂ ਪੀੜਤ ਸੀ। ਭੁਲੱਥ ਤੋਂ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਵੱਲੋਂ ਟਵੀਟ ਕੀਤਾ ਗਿਆ। ਟਵੀਟ ਕਰਦਿਆਂ ਉਹਨਾਂ ਨੇ ਭਗਵੰਤ ਮਾਨ ਤੇ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਭਗਵੰਤ ਮਾਨ ਦੀ ਸਰਕਾਰ ਦੀ ਇਹ ਸਭ ਤੋਂ ਵੱਡੀ ਸਫਲਤਾ ਹੈ। ਬਤੌਰ ਮੁੱਖ ਮੰਤਰੀ ਅਤੇ ਗ੍ਰਹਿ ਮੰਤਰੀ ਵਜੋਂ ਸਰਕਾਰ ਬੇਅਦਬੀ ਮਾਮਲੇ ਤੇ ਸਭ ਤੋਂ ਗੰਭੀਰ ਮੁੱਦੇ ਨੂੰ ਸੰਭਾਲਣ ਵਿੱਚ ਅਸਫਲ ਰਹੀ ਹੈ। ਇਸ ਕਾਰਨ ਮੁਅੱਤਲ ਆਈਜੀ ਪਰਮਰਾਜ ਉਮਰਾ ਨੰਗਲ ਨੂੰ ਬਹਾਲ ਕਰ ਦਿੱਤਾ ਹੈ, ਜਿਹੜਾ ਕਿ ਮੰਦਭਾਗਾ ਹੈ। ਹਾਈ ਕੋਰਟ ਵੱਲੋਂ ਮੁਅੱਤਲ ਆਈਜੀ ਪਰਮਰਾਜ ਸਿੰਘ ਉਮਰਾ ਨੰਗਲ ਨੂੰ ਵੱਡੀ ਰਾਹਤ ਦਿੱਤੀ ਹੈ। ਹਾਈ ਕੋਰਟ ਨੇ ਉਮਰਾ ਨੰਗਲ ਨੂੰ ਬਹਾਲ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਹਨ। ਅਦਾਲਤ ਨੇ ਮੁਅੱਤਲ ਕੀਤੇ ਜਾਣ ਦੇ ਆਦੇਸ਼ ਰੱਦ ਕਰਨ ਦੇ ਹੁਕਮ ਵੀ ਦਿੱਤੇ ਹਨ। ਪਰਮਰਾਜ ਸਿੰਘ ਉਮਰਾ ਨੰਗਲ ਖਿਲਾਫ ਕੋਟਕਪੂਰਾ ਦੇ ਬਾਈਬਲ ਕਲਾਂ ਫਾਇਰਿੰਗ ਮਾਮਲੇ ਵਿੱਚ ਐਫ ਆਈ ਆਰ ਦਰਜ ਕੀਤੀ ਗਈ ਸੀ। ਐਫ ਆਈ ਆਰ ਦਰਜ ਹੋਣ ਤੋਂ ਬਾਅਦ ਉਮਰਾ ਨੰਗਲ ਨੂੰ ਮੁਅੱਤਲ ਕੀਤਾ ਗਿਆ ਸੀ। ਇੰਟਰਨੈਸ਼ਨਲ ਸਿੱਖ ਸਪੋਰਟਸ ਕੌਂਸਲ ਵੱਲੋਂ ਕਰਵਾਏ ਜਾ ਰਹੇ ਪੰਜ ਰੋਜ਼ਾ ਵਿਸ਼ਵ ਕੇਸਾਧਾਰੀ ਹਾਕੀ ਟੂਰਨਾਮੈਂਟ ਵਿੱਚ ਸ਼ਾਮਲ ਹੋਣ ਲਈ ਸਾਰਿਆਂ ਨੂੰ ਹਾਰਦਿਕ ਸੱਦਾ ਦਿੱਤਾ ਜਾਂਦਾ ਹੈ। ਅੱਜ ਇੱਕ ਫਰਵਰੀ ਤੋਂ ਪੰਜ ਫਰਵਰੀ ਤੱਕ ਮੈਚਾਂ ਦਾ ਆਨੰਦ ਲੋਕ ਮਾਣ ਸਕਦੇ ਹਨ। ਇਸ ਟੂਰਨਾਮੈਂਟ ਦਾ ਫਾਈਨਲ ਪੰਜ ਫਰਵਰੀ ਨੂੰ senior Balbir Singh International Hockey Stadium, Sahibzada Ajit Singh Nagar, Mohali ਵਿੱਚ ਹੋਵੇਗਾ। ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਇੰਟਰਨੈਸ਼ਨਲ ਸਿੱਖ ਸਪੋਰਟਸ ਕੌਂਸਲ ਦੇ ਡਾਇਰੈਕਟਰ ਸਰਦਾਰ ਕਰਨੈਲ ਸਿੰਘ ਪੀਰ ਮੁਹੰਮਦ ਨੇ ਪ੍ਰਧਾਨ ਸਰਦਾਰ ਜਸਵੀਰ ਸਿੰਘ ਮੋਹਾਲੀ ਨੇ ਕਿਹਾ ਕਿ ਭਾਰੀ ਬਾਰਿਸ਼ ਹੋਣ ਕਾਰਨ ਪਹਿਲਾ ਮੈਚ ਸ਼ੁਰੂ ਹੋ ਚੁੱਕਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਵਾਸੀਆਂ ਨੂੰ ਪ੍ਰਤੀ ਵਚਨਬੱਧਤਾ ਨੂੰ ਤਹਿਤ ਮੁੱਖ ਸਕੱਤਰ ਅਨੁਰਾਗ ਠਾਕੁਰ ਨੇ ਅੱਜ ਮਰੀਜ਼ਾਂ ਨੂੰ ਦਿੱਤੀਆਂ ਜਾ ਰਹੀਆਂ ਮੁਫਤ ਦਵਾਈਆਂ ਤੇ ਐਕਸ-ਰੇ ਅਤੇ ਅਲਟਰਾਸਾਊਂਡ ਸੇਵਾਵਾਂ ਦੀ ਜਾਂਚ ਕਰਨ ਲਈ ਫੇਸ ਛੇ ਸਥਿਤ ਜ਼ਿਲ੍ਹਾ ਹਸਪਤਾਲ ਮੋਹਾਲੀ ਦਾ ਅਚਨਚੇਤ ਦੌਰਾ ਕੀਤਾ ਗਿਆ ਅਤੇ ਭਗਵੰਤ ਸਿੰਘ ਮਾਨ ਵੱਲੋਂ ਛੱਬੀ ਜਨਵਰੀ ਨੂੰ ਸਰਕਾਰੀ ਹਸਪਤਾਲਾਂ ਵਿੱਚ ਮੁਫਤ ਦਵਾਈਆਂ, ਐਕਸ-ਰੇ ਅਤੇ ਅਲਟਰਾਸਾਊਂਡ ਦੀ ਸਹੂਲਤ ਦਾ ਐਲਾਨ ਕੀਤਾ ਗਿਆ ਸੀ। ਉਸ ਤੋਂ ਬਾਅਦ ਜੰਗੀ ਪੱਧਰ ਤੇ ਸਰਕਾਰ ਵੱਲੋਂ ਤਿਆਰੀਆਂ ਆਰੰਭੀਆਂ ਗਈਆਂ ਹਨ।
ਅ, ਜਿਵੇਂ ਤੁਸੀਂ ਜਾਣਦੇ ਹੋ, ਮਾਨਯੋਗ ਸੀਐਮ ਸਾਹਿਬ ਨੇ ਅਨਾਉਂਸ ਕੀਤਾ ਹੈ ਕਿ ਸਰਕਾਰ ਦੇ ਜਿੰਨੇ ਵੀ ਡਿਸਟ੍ਰਿਕਟ ਹਸਪੀਟਲਸ ਨੇ ਤੇਈ, ਇਕਤਾਲੀ ਸਬ ਡਿਵੀਜ਼ਨਲ ਹਸਪੀਟਲਸ ਨੇ ਤੇ ਲਗਭਗ ਇੱਕ ਸੌ ਬਾਹਠ ਸੀਐਚਸੀਜ਼ ਨੇ, ਉੱਥੇ ਜੋ ਵੀ ਪੇਸ਼ੈਂਟਸ ਆਣਗੇ ਉਹਨਾਂ ਨੂੰ ਦਵਾਈਆਂ ਫ੍ਰੀ ਦਿੱਤੀਆਂ ਜਾਣਗੀਆਂ। ਤੋ ਉਸ ਦੇ ਬਾਰੇ ਇਨਸ਼ੋਰ ਕਰਨ ਲਈ ਕਿ ਇਹ ਹੋ ਰਿਹਾ ਹੈ ਜਾਂ ਇਸ 'ਚ ਕੋਈ ਪ੍ਰੋਬਲਮ ਆ ਰਹੀ ਹੈ, ਮੈਂ ਅੱਜ ਮੋਹਾਲੀ ਦੇ ਡਿਸਟ੍ਰਿਕਟ ਹਸਪੀਟਲਸ ਦਾ ਦੌਰਾ ਕੀਤਾ। ਹੈਲਥ ਸੈਕਟਰੀ ਸਾਹਿਬ ਮੇਰੇ ਨਾਲ ਨੇ। ਇਹਨਾਂ ਨੇ ਐਸੈਂਸ਼ੀਅਲ ਡਰੱਗਸ ਦੀ ਇੱਕ ਲਿਸਟ ਤਿਆਰ ਕੀਤੀ ਹੈ ਜੀ, ਪੌਣੇ ਤਿੰਨ ਸੌ ਦੇ ਕਰੀਬ ਉਹਦੇ ਵਿੱਚ ਡਰੱਗਸ ਨੇ ਜਿਹੜੀਆਂ ਆਮ ਤੌਰ ਤੇ ਪ੍ਰਿਸਕ੍ਰਾਈਬ ਕੀਤੀਆਂ ਜਾਂਦੀਆਂ ਨੇ। ਉਸ ਚੋਂ ਨੱਬੇ ਪਰਸੈਂਟ ਦਵਾਈਆਂ ਦੇ ਇਹਨਾਂ ਨੇ ਰੇਟ ਕੰਟਰੈਕਟ ਕਰ ਲਏ ਨੇ ਤੇ ਉਹ ਹੈਲਥ ਕਾਰਪੋਰੇਸ਼ਨ ਵੱਲੋਂ ਹਸਪੀਟਲਸ ਨੂੰ ਪ੍ਰੋਵਾਈਡ ਕਰ ਰਹੇ ਨੇ। ਜਿਹੜੀਆਂ ਦਵਾਈਆਂ ਰਹਿ ਗਈਆਂ ਨੇ, ਉਹਦੇ ਲਈ ਸੀਐਮ ਸਾਹਿਬ ਨੇ ਪੱਚੀ ਕਰੋੜ ਰੁਪਇਆ ਸੈਂਕਸ਼ਨ ਕਰ ਦਿੱਤਾ ਹੈ ਡਿਸਟ੍ਰਿਕਟ ਹਸਪੀਟਲਸ ਦੇ ਲਈ। ਉਹ ਪੈਸਾ ਵੀ ਨੀਚੇ ਭੇਜ ਦਿੱਤਾ ਗਿਆ ਹੈਗਾ। ਐਸਐਮਓਜ਼ ਦੀਆਂ ਖਰੀਦ ਦੀਆਂ ਪਾਵਰਸ ਵਧਾ ਦਿੱਤੀਆਂ ਗਈਆਂ ਨੇ ਤਾਂ ਕਿ ਜਿਹੜੀ ਦਵਾਈ ਉਹਨਾਂ ਕੋਲ ਉਪਲਬਧ ਨਹੀਂ ਹੈ, ਉਹ ਪੇਸ਼ੈਂਟ ਨੂੰ ਬਾਹਰ ਨਾ ਭੇਜਣ, ਆਪ ਖਰੀਦ ਕੇ ਉਹ ਆਪਣੇ ਫੰਡਸ ਦੇ ਵਿੱਚੋਂ ਉਹਨਾਂ ਨੂੰ ਦੇਣ। ਅੱਜ ਮੈਂ ਇੱਥੇ ਪੇਸ਼ੈਂਟਸ ਨੂੰ ਵੀ ਮਿਲਿਆ, ਪੇਸ਼ੈਂਟਸ ਬੜੇ ਸੈਟੀਸਫਾਈਡ ਸੀਗੇ। ਇੰਨਾ ਵੱਡਾ ਕੰਮ ਹੈ, ਕਿਤੇ ਇੱਕਾ ਦੁੱਕਾ ਪ੍ਰੋਬਲਮ ਵੀ ਹੋ ਸਕਦੀ ਹੈ, ਬਟ ਅਸੀਂ ਸਾਰੇ ਡੀਸੀ, ਸਿਵਲ ਸਰਜਨ, ਸੀਐਮਓ ਸਾਰੇ ਕਮਿਟਡ ਆ ਕਿ ਸੀਐਮ ਸਾਹਿਬ ਦੀ ਇਹ ਜਿਹੜੀ ਲੋਕ ਪੱਖੀ ਨੀਤੀ ਹੈ, ਇਸ ਨੂੰ ਪੂਰੀ ਤਰ੍ਹਾਂ ਲੈਟਰ ਤੇ ਸਪਿਰਿਟ ਦੇ ਵਿੱਚ ਇੰਪਲੀਮੈਂਟ ਕਰੀਏ ਤੇ ਸਾਰੇ ਮਰੀਜ਼ਾਂ ਨੂੰ ਮੁਫਤ ਦਵਾਈ ਉਪਲਬਧ ਕਰਾਈਏ।
ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਰੂਪਨਗਰ ਦੇ ਪ੍ਰਧਾਨ ਅਤੇ ਮਾਨਵਤਾ ਪਹਿਲ ਕਦਮੀ ਦੇ ਮੁਖੀ ਅਜੇਵੀਰ ਸਿੰਘ ਲਾਲਪੁਰਾ ਨੇ ਅੱਜ ਮਹਿਲਾ ਸਸ਼ਕਤੀਕਰਨ ਨੂੰ ਸਮਰਪਿਤ ਹਮਾਰੀ ਬੇਟੀ ਸਾਡੀ ਸ਼ਾਨ ਮੁਹਿੰਮ ਤਹਿਤ ਜ਼ਿਲ੍ਹਾ ਰੂਪਨਗਰ ਦੇ ਪਿੰਡ ਬਰਦਾਰ ਵਿੱਚ ਸਾਈਕਲ ਦੀ ਵੰਡ ਕੀਤੀ ਗਈ। ਇਸ ਮੌਕੇ ਪਿੰਡ ਬਰਦਾਰ ਵਿੱਚ ਕਰਵਾਏ ਸਾਦੇ ਤੇ ਪ੍ਰਭਾਵਸ਼ਾਲੀ ਸਮਾਗਮ ਦੌਰਾਨ ਭਾਜਪਾ ਪ੍ਰਧਾਨ ਅਜੇਵੀਰ ਸਿੰਘ ਲਾਲਪੁਰਾ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਅਜੇਵੀਰ ਸਿੰਘ ਦਾ ਪਿੰਡ ਪਹੁੰਚਣ ਤੇ ਇਲਾਕਾ ਨਿਵਾਸੀਆਂ ਵੱਲੋਂ ਸ਼ਾਨਦਾਰ ਸਵਾਗਤ ਕੀਤਾ ਗਿਆ। ਇਸ ਮੌਕੇ ਸੰਸਥਾ ਇਨਸਾਨੀਅਤ ਪਹਿਲਾਂ ਤੇ ਵਲੰਟੀਅਰਾਂ ਨੇ ਪੜਤਾਲ ਕਰਕੇ ਚੋਣ ਕੀਤੀ ਤੇ ਲੋੜਵੰਦ ਕੁੜੀਆਂ ਨੂੰ ਸਾਈਕਲ ਵੀ ਵੰਡੇ ਗਏ।
ਸ਼ਖਸੀਅਤਾਂ ਆਈਆਂ ਨੇ। ਮੈਂ ਸਭ ਤੋਂ ਪਹਿਲਾਂ ਤੇ ਮੇਰੇ ਲਈ ਕੋਈ ਸ਼ਬਦ ਨਹੀਂ ਹੈਗੇ। ਅੱਜ ਦੇ ਇਸ ਮੂਮੈਂਟ ਦੇ ਵਿੱਚ ਮੇਰੇ ਗੱਲ ਕਰਦੇ ਵੀ ਮੈਂ ਜਿਹਨੂੰ ਕਹਿੰਦਾ ਭਾਵੁਕ ਹੋ ਰਿਹਾ, ਕਿਉਂਕਿ ਆਪਣੀ ਜਵਾਨੀ ਵਿੱਚ ਮੈਂ ਉਹ ਬੱਚਾ ਜਿਹਨੂੰ ਹਫਤੇ ਦਾ ਪੰਜ ਸੌ ਰੁਪਈਆ ਮਿਲਦਾ ਹੁੰਦਾ ਸੀ। ਉਸੇ ਪੰਜ ਸੌ ਦੇ ਵਿੱਚ ਮੈਂ ਆਪਣੇ ਮੋਟਰਸਾਈਕਲ 'ਚ ਤੇਲ ਵੀ ਪਾਉਣਾ ਤੇ ਆਪਣੇ ਕਾਲਜ ਵਿੱਚ ਆਪਣੇ ਖਾਣੇ ਪੀਣੇ ਦਾ ਖਰਚਾ ਵੀ ਜਰਨਾ। ਉਸ ਬੈਕਗ੍ਰਾਉਂਡ ਤੋਂ ਆਉਂਦੇ ਹੋਏ ਅੱਜ ਕੁਦਰਤ ਨੇ ਇੰਨੀ ਬਖਸ਼ਿਸ਼ ਕੀਤੀ ਹੈ ਕਿ ਮੇਰੇ ਇੱਕ ਮਨ ਦਾ ਸੁਪਨਾ ਸੀ ਕਿ ਮੈਂ ਇਨਸਾਨੀਅਤ ਪਹਿਲੋਂ ਇੱਕ ਸੰਸਥਾ ਬਣਾਉਣੀ ਹੈ, ਕਿ ਉਹਨੇ ਮੇਰੇ ਤੇ ਇੰਨੀ ਬਖਸ਼ਿਸ਼ ਕੀਤੀ ਕਿ ਨਾ ਕੇਵਲ ਬਿਜ਼ਨਸ ਵਾਈਜ਼ ਪਰਿਵਾਰ ਤੇ ਆਪਣੀ ਛੜੀ ਰੱਖ ਕੇ ਐਸਾ ਨਾਮ ਬਣਾ ਕੇ ਦਿੱਤਾ ਕਿ ਅੱਜ ਮੈਂ ਉਹਨਾਂ ਕੁਝ ਚੰਦ ਸਿੱਖ ਪਰਿਵਾਰਾਂ ਚੋਂ ਹਾਂ ਦੁਨੀਆ ਦੇ ਜਿਨ੍ਹਾਂ ਦੇ ਆਪਣੇ ਹੈਲੀਕਾਪਟਰ ਨੇ। ਇੰਨੀ ਉਸ ਵਾਹਿਗੁਰੂ ਨੇ ਬਖਸ਼ਿਸ਼ ਕੀਤੀ ਹੈ, ਲੋਕਾਂ ਦੀ ਦੁਆਵਾਂ ਨੇ ਬਖਸ਼ਿਸ਼ ਕੀਤੀ ਹੈ ਕਿ ਮੈਂ ਉਸ ਬਾਪ ਦਾ ਬੇਟਾ ਆ ਜਿਹੜਾ ਜਿਹਨੇ ਹਿਸਟਰੀ ਬਣਾਈ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਪਾਰਲੀਮੈਂਟਰੀ ਬੋਰਡ ਦੇ ਵਿੱਚ ਪਹਿਲੇ ਸਿੱਖ ਦੇ ਰੂਪ 'ਚ ਜਾਂ ਪੰਜਾਬ ਦਾ ਜੇ ਕੋਈ ਲੀਡਰ ਗਿਆ ਤੇ ਉਹ ਮੇਰੇ ਪਿਤਾ ਜੀ ਗਏ।
ਅੰਮ੍ਰਿਤਸਰ ਦੇ ਵਿੱਚ ਆਏ ਦਿਨ ਗੋਲੀਆਂ ਚੱਲਦੀਆਂ ਰਹਿੰਦੀਆਂ ਹਨ। ਲਾਅ ਐਂਡ ਆਰਡਰ ਦੀ ਸਥਿਤੀ ਬਿਲਕੁਲ ਫੇਲ ਹੋ ਚੁੱਕੀ ਹੈ। ਗੱਲ ਕਰਦੇ ਹਾਂ ਗੇਟ ਹਕੀਮਾਂ ਦੇ ਬਿਲਕੁਲ, ਜਿੱਥੇ ਆਂਡਿਆਂ ਦੀ ਰੇਹੜੀ ਨੂੰ ਲਗਾਉਣ ਵਾਲੇ ਜਸਪਾਲ ਸਿੰਘ ਉੱਪਰ ਮੋਟਰਸਾਈਕਲ ਸਵਾਰ ਲੋਕਾਂ ਨੇ ਗੋਲੀਆਂ ਚਲਾ ਦਿੱਤੀਆਂ। ਉਸ ਤੋਂ ਬਾਅਦ ਜ਼ਖਮੀ ਹਾਲਤ ਵਿੱਚ ਉਸ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ, ਜਿੱਥੇ ਉਸ ਦੀ ਮੌਤ ਹੋ ਗਈ।
ਜੀ।
ਹਾਂਜੀ ਮੈਡਮ, ਕੀ ਨਾਂ ਤੁਹਾਡਾ ਤੇ ਕੀ ਹੋਇਆ ਜੀ?
ਮੇਰਾ ਨਾਮ ਸੁਮਨ ਹੈ। ਹਰਜੀਤ ਸਿੰਘ ਰਾਜਾ ਸੀ, ਠੀਕ ਹੈ।
ਸਾਨੂੰ ਕਹਿੰਦਾ ਮੈਂ ਜੀ ਔਜਲੇ ਦਾ ਮੈਂ ਔਜਲੇ ਦਾ ਮੈਂ ਔਜਲੇ ਦਾ ਪੀਏ ਆ, ਠੀਕ ਹੈ। ਕਹਿੰਦਾ ਜੀ ਮੈਂ ਸਰਕਾਰੀ ਨੌਕਰੀਆਂ ਲਵਾਨਾ। ਸਾਡੇ ਕੋਲ ਦੋ ਲੱਖ ਦੋ ਚੈੱਕ ਲੈ ਗਿਆ, ਇੱਕ ਚੈੱਕ ਕੈਂਸਲ ਸੀ, ਠੀਕ ਹੈ ਜੀ, ਤੇ ਇੱਕ ਮੈਂ ਕੈਂਸਲ ਹੋਰ ਕਰ ਲਈ। ਕਹਿੰਦਾ ਨਹੀਂ ਨਹੀਂ, ਤੁਸੀਂ ਪੈਸੇ ਦੇਣ ਤੋਂ ਕਹਿੰਦਾ ਮੁੱਕਰ ਜਾਓਗੇ। ਕਹਿੰਦਾ ਮੈਂ ਔਜਲੇ ਦਾ ਪੀਏ, ਮੈਂ ਔਜਲੇ ਕੋਲ ਵੀ ਪੇਸ਼ ਹੋਈ ਹਾਂ ਜੀ, ਪਰ ਔਜਲੇ ਨੇ ਵੀ ਮੇਰੀ ਕੋਈ ਗੱਲ ਨਹੀਂ ਸੁਣੀ, ਠੀਕ ਹੈ। ਮੈਂ ਕੋਰਟ 'ਚ ਜਾਂਦੀ ਰਹੀ ਹਾਂ, ਕੋਰਟ 'ਚ ਨਹੀਂ ਆਂਦਾ ਸੀ ਜੀ। ਕਹਿੰਦਾ ਜਿੱਥੇ ਮਰਜ਼ੀ ਜ਼ੋਰ ਲਾ ਲਓ, ਮੇਰੇ ਬਹੁਤ ਲਿੰਕ ਨੇ, ਕਹਿੰਦਾ ਤੁਸੀਂ ਕੁਛ ਨਹੀਂ ਕਰ ਸਕਦੇ। ਮੈਂ ਬਹੁਤ ਦਰਖਾਸਤਾਂ ਪਾਈਆਂ ਕਿ ਪੁਲਿਸ ਵਾਲੇ ਨੇ ਕੋਈ ਗੱਲ ਨਹੀਂ ਸੁਣੀ ਜੀ ਮੇਰੀ, ਠੀਕ ਹੈ। ਉਹ ਉੱਥੇ ਕੋਰਟ ਪੁਲਿਸ ਵਾਲੇ ਕੋਲ ਜਾ ਕੇ ਕਹਿੰਦਾ ਜੀ ਮੇਰਾ ਕੋਰਟ 'ਚ ਕੇਸ ਲੱਗਾ। ਮੈਂ ਡੀਐਸਪੀ ਤੇ ਵੀ ਪੇਸ਼ ਹੋਈ ਦੋ ਵਾਰੀ ਐ, ਮੇਰੀ ਕਿਸੇ ਨੇ ਕੋਈ ਸੁਣੀ ਨਹੀਂ ਜੀ ਉਸ ਟਾਈਮ ਤੇ, ਸਿੱਧੀ ਜੀ ਗੱਲ ਕਵਾਂ ਐ। ਅੱਜ ਭਾਵੇਂ ਸਾਰੇ ਇੱਥੇ ਕਹੀ ਜਾਂਦੇ ਵੀ ਇਦਾਂ ਉਦਾਂ, ਪਰ ਉਸ ਟਾਈਮ ਤੇ ਕਿਸੇ ਨੇ ਨਹੀਂ ਸੁਣੀ। ਇਹ ਬ- ਮੈਨੂੰ ਲਵਾਉਣਾ ਸੀ ਨੌਕਰੀ ਦੇ, ਦੋ ਲੱਖ ਰੁਪਈਆ ਲਿਆ, ਦੋ ਚੈੱਕ, ਇੱਕ ਕੈਂਸਲ ਇੱਕ ਬਲੈਂਕ। ਕਹਿੰਦਾ ਕੱਲ ਨੂੰ ਤੁਸੀਂ ਮੁੱਕਰ ਜਾਓ, ਮੈਂ ਕਿਹਦੇ ਕੋਲ ਪੈਸੇ ਲੈਣੇ ਆ?
ਕਿੰਨੀ ਦੇਰ ਹੋ ਗਈ ਸੀ ਪੈਸੇ ਲਿਆ ਨੂੰ?
ਇਹ ਸਰ ਇਹਨੇ ਲਏ ਸੀ ਲੋ ਦੋ ਹਜ਼ਾਰ ਅਠਾਰਾਂ ਦੀ ਗੱਲ ਜੇ।
ਮੈਡਮ, ਅੱਜ ਕੀ ਹੋਇਆ? ਅੱਜ ਕੀ ਹੋਇਆ ਜੀ?
ਅੱਜ ਸਰ ਇਹ ਪਾਪਾ ਦੀ ਦੁਕਾਨ ਤੋਂ ਕਿੰਨੀ ਵਾਰ ਲੰਘਿਆ, ਪਾਪਾ ਕਹਿੰਦੇ ਸੁਮਨ ਘੂਰ ਕੇ ਲੰਘਦਾ। ਮੈਂ ਕਿਹਾ ਪਾਪਾ ਕੋਈ ਨਾ, ਆਪਾਂ ਕੋਰਟ 'ਚ ਗੱਲ ਚੱਲਦੀ ਉੱਥੇ ਕਰਾਂਗੇ। ਪਰ ਸਰ ਅੱਜ ਇਹ ਬੰਦਾ ਪਤਾ ਨਹੀਂ ਸੀ ਇਹ ਹਰਕਤ ਕਰੂਗਾ। ਇਹ ਮੈਂ ਪਿੱਛੇ ਤੀਹ ਤਰੀਕ ਨੂੰ ਕੋਰਟ ਜਾ ਕੇ ਆਈ ਹਾਂ, ਇਹ ਬੰਦਾ ਉਦੋਂ ਵੀ ਨਹੀਂ ਕੋਰਟ ਆਇਆ।
ਅੱਜ ਕੀ ਕੀਤਾ ਇਹਨੇ?
ਸਰ ਅੱਜ ਇਹਨੇ ਮੇਰੇ ਪਾਪਾ ਦੇ ਗੋਲੀਆਂ ਚਲਾ ਗਿਆ ਸ਼ਰੇਆਮ। ਸਰ ਕਿੱਥੇ ਗਈ ਵੀ ਪੁਲਿਸ?
ਕੀ ਲੱਗਦਾ ਪੁਲਿਸ ਦੀ ਸਾਰੀ ਨਲਾਇਕੀ ਹੈ ਜੀ ਅੱਜ ਤੁਹਾਡੇ ਪਾਪਾ?
ਸਰ ਮੈਂ ਪੁਲਿਸ ਨੂੰ ਇੰਨੀਆਂ ਦਰਖਾਸਤਾਂ ਪਾਤੀਆਂ, ਪੁਲਿਸ ਨੇ ਬਸ ਖਾ ਕੇ ਵਿਹਲੀ ਹੋ ਗਈ, ਕਿਸੇ ਨੇ ਨਹੀਂ ਬਾਂਹ ਫੜੀ।
ਅੱਜ ਪੁਲਿਸ ਨੇ ਕਾਰਵਾਈ
ਕਿਸੇ ਨੇ ਮੇਰੀ ਬਾਂਹ ਨਹੀਂ ਫੜੀ ਉਸ ਟਾਈਮ ਤੇ।
ਪੁਲਿਸ ਨੇ ਕਾਰਵਾਈ ਕੀਤੀ?
ਅੱਜ ਅੱਜ ਤੇ ਪੁਲਿਸ ਨੇ ਕਰਨੀ ਹੈ ਜੀ। ਹੈਂ। ਅੱਜ ਸਰ ਮੇਰੇ ਨਾਲ ਉਹਦੇ ਘਰ ਗਏ ਆ, ਉਹ ਹਰਜੀਤ ਸਿੰਘ ਰਾਜਾ ਕਹਿੰਦਾ ਮੈਂ ਔਜਲੇ ਦਾ ਪੀਏ ਆ, ਕਹਿੰਦਾ ਮੈਂ ਔਜਲੇ ਦਾ ਪੀਏ ਆ, ਜਾਓ ਔਜਲੇ ਕੋ ਪੇ। ਸਰ ਇਹ ਕੁਛ ਨਹੀਂ ਪਤਾ ਮੈਨੂੰ, ਕੁਛ ਨਹੀਂ ਪਤਾ।
ਸਕੂਲ ਹੈ, ਉੱਥੇ ਰੇੜੀ ਲਾਉਂਦੇ ਸੀਗੇ ਯਸ਼ ਯਸ਼ ਹੋਣੀ ਜੇ ਪਚਵੰਜਾ ਕੁ ਸਾਲ ਇਹਨਾਂ ਦੀ ਉਮਰ ਆ ਤੇ ਅੱਜ ਇਹਨਾਂ ਨੂੰ ਕੋਈ ਗੋਲੀਆਂ ਮਾਰ ਗਿਆ ਅਨਨੋਨ ਆਦਮੀ। ਪਰ ਸਾਨੂੰ ਕੁਝ ਪਤਾ ਲੱਗ ਰਿਹਾ, ਕੋਈ ਕਲੂ ਮਿਲ ਰਿਹਾ ਉਹਨਾਂ ਦੀ ਬੇਟੀ ਕੋਲੋਂ ਤੇ ਅਸੀਂ ਉਹਨਾਂ ਤੇ ਵੀ ਰੇਡ ਕਰ ਰਹੇ ਹਾਂ ਔਰ ਅ, ਲੜਕੀ ਆਉਂਦੀ ਹੈ, ਬਾਕੀ ਸਾਰਾ ਕੁਝ ਪਤਾ ਲੱਗ ਜਾਊਗਾ।
ਥਾਣਾ ਕਿੰਨੀ ਕੁ ਦੂਰ ਸੀ ਮੈਡਮ ਜੀ? ਥਾਣਾ ਕਿੰਨੀ ਕੁ ਦੂਰ ਹੈ? ਖੜ ਜਾ ਯਾਰ। ਮੈਡਮ, ਕਿੰਨੀਆਂ ਗੋਲੀਆਂ ਲੱਗੀਆਂ?
ਗੋਲੀਆਂ ਲੱਗੀਆਂ ਉਹਨਾਂ ਨੂੰ, ਦੋ ਗੋਲੀਆਂ ਲੱਗੀਆਂ ਆ, ਬਟ ਬਾਕੀ ਅਸੀਂ ਜਦੋਂ ਆਬਜ਼ਰਵੇਸ਼ਨ ਹੋਏਗੀ ਉਹਦੀ ਬੋਡੀ ਦੀ, ਉਸ ਤੋਂ ਬਾਅਦ ਨਹੀਂ, ਅਜੇ ਕੁਝ ਨਹੀਂ ਪਤਾ ਲੱਗਿਆ ਕਿਉਂਕਿ ਕੈਮਰੇ ਖੰਗਾਲ ਰਹੇ ਹਾਂ।
ਪਤਾ ਲੱਗਾ ਕਿੰਨੇ ਬੰਦੇ ਸੀ ਉਹ?
ਥਾਣਾ ਕਿੰਨੀ ਕੁ ਦੂਰ ਸੀ?
ਥਾਣੇ ਦੀ ਦੇਖੋ ਕਾਰਨ ਉਹ ਜਦੋਂ ਉਹ ਲੜਕੀ ਆਏਗੀ, ਸਾਰੀ ਤਫਤੀਸ਼ ਚੱਲੇਗੀ, ਤਫਤੀਸ਼ ਵਿੱਚ ਪਤਾ ਲੱਗੇਗਾ।
ਮੈਡਮ, ਕੋਈ ਪੁਰਾਣੀ ਰੰਜਿਸ਼ ਤੇ ਨਹੀਂ ਸੀਗੀ ਇਹਨਾਂ
ਇਸ ਬਾਰੇ ਅਜੇ ਕੁਝ ਨਹੀਂ ਕਿਹਾ ਜਾ ਸਕਦਾ ਕਿਉਂਕਿ ਕੋਈ ਸੌ ਡੇਢ ਸੌ ਮੀਟਰ ਤੇ।
ਮੈਡਮ, ਉੱਥੇ ਲੋਕ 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 ਕਹਿ ਰਹੇ ਕਿ ਨਾਮ ਲਾਈਟਾਂ ਨਹੀਂ ਬੰਦ ਪਈਆਂ ਸਾਰੀਆਂ, ਉੱਥੇ ਸਾਡੇ ਕੋਲ ਬਿਆਨ ਆ ਗਏ, ਉੱਥੇ ਕੀ ਵੇਖਦੇ ਤੁਸੀਂ?
ਦੇਖੋ, ਜੇ ਲਾਈਟਾਂ ਬੰਦ ਪਈਆਂ ਤੇ ਬਹੁਤ ਮਾੜੀ ਗੱਲ ਹੈ। ਇਹ ਸਾਡਾ ਨਹੀਂ, ਇਹ ਕਾਰਪੋਰੇਸ਼ਨ ਦਾ ਹਿੱਸਾ ਹੈ ਲਾਈਟਾਂ ਚਲਾਉਣਾ। ਪੁਲਿਸ ਦਾ ਕੰਮ ਹੈ ਇਹਨੂੰ ਇਨਵੈਸਟੀਗੇਸ਼ਨ ਕਰਨਾ।
ਮੈਡਮ, ਲੱਗਦਾ ਨਹੀਂ ਕਿ ਨਾਮ ਥਾਣੇ ਦੇ
ਹਾਂਜੀ, ਕੈਮਰੇ ਥਾਣੇ ਦੇ ਕੈਮਰੇ ਵੀ ਚੱਲਦੇ ਪਏ ਆ, ਦੂਸਰੇ ਕੈਮਰੇ ਵੀ ਖੰਗਾਲ ਰਹੇ ਨੇ।
ਥਾਣੇ ਦੇ ਕੋਲ ਹੀ ਇਹੋ ਜਿਹੀ ਘਟਨਾ ਹੋ ਜਾਵੇ, ਥਾਣੇ ਦੇ ਕੋਲ ਇਹੋ ਜਿਹੀ ਘਟਨਾ ਹੋ ਜਾਵੇ, ਗੋਲੀ ਚਲਾ ਕੇ ਚੱਲ ਜਾਣ, ਦਿਨ ਦਿਹਾੜੇ ਦਾ ਟਾਈਮ ਹੈ ਕੋਈ
ਦੇਖੋ, ਇੰਨਾ ਕਰਾਊਡ ਆ, ਇੰਨਾ ਕਰਾਊਡ ਆ, ਇੰਨੇ ਕਰਾਊਡ ਦੇ ਵਿੱਚ ਹੋ ਗਿਆ, ਲੱਗਦਾ ਹੈ ਸਾਨੂੰ ਵੀ ਬਹੁਤ ਮਾੜੀ ਗੱਲ ਆ, ਬਟ ਕ੍ਰਿਮੀਨਲ ਲੋਕ ਆ, ਕ੍ਰਿਮੀਨਲ ਲੋਕ ਤੇ ਫਿਰ
ਕੋਈ ਲੋਕ ਵੀ ਨਹੀਂ ਦੱਸਣ ਨੂੰ ਤਿਆਰ ਜਿਹੜੇ ਉੱਥੇ ਰੇਹੜੀਆਂ ਲਾਉਂਦੇ ਨੇ।
ਨਹੀਂ, ਲਾ ਐਂਡ ਆਰਡਰ ਕਿਉਂ ਫੇਲ ਹੋ ਗਿਆ?
ਥਾਣੇ ਤੋਂ ਕੁਝ ਸਮੇਂ ਦੂਰੀ ਤੇ ਜਿਹੜਾ ਗੋਲੀ
ਇਹਦੇ ਨਾਲ ਇਸ ਤਰ੍ਹਾਂ ਦੀ ਗੱਲ ਨਹੀਂ ਹੁੰਦੀ ਵੀ ਜੇ ਲਾ- ਥਾਣੇ ਦੇ ਲਾਗੇ ਗੋਲੀ ਚੱਲ ਗਈ ਤੇ ਲਾ ਐਂਡ ਆਰਡਰ ਫੇਲ ਹੋ ਗਿਆ। ਲਾ ਐਂਡ ਆਰਡਰ ਹਾਂਜੀ ਸਰ।
ਪੁਲਿਸ ਵੱਲੋਂ ਕੀ ਕਾਰਵਾਈ ਹੁਣ ਕੀਤੀ?
ਦੇਖੋ ਜੀ, ਅਸੀਂ ਉਹਨਾਂ ਦੇ ਕੇਸ ਰਜਿਸਟਰ ਕਰਕੇ ਅਸੀਂ ਕਾਰਵਾਈ ਕਰ ਰਹੇ ਹਾਂ ਕਿ ਅਸੀਂ ਜਿਹੜੇ ਸਹੀ ਦੋਸ਼ੀ ਆ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਬਿਲਕੁਲ ਖੰਗਾਲ ਰਹੇ ਆ ਜੀ, ਸਾਡੀਆਂ ਟੀਮਾਂ ਲੱਗ ਗਈਆਂ ਹੋਈਆਂ, ਸਾਡੀਆਂ ਟੀਮਾਂ ਲੱਗ ਗਈਆਂ ਹੋਈਆਂ।
ਕੋਈ ਸੀਸੀਟੀਵੀ ਖੋਲੀ ਜਾਏਗੀ?
ਪਤਾ ਲੱਗਾ ਸੀ ਦੋ ਤੋਂ ਤਿੰਨ ਫਾਇਰ ਹੋਏ ਆ।
ਠੀਕ ਹੈ।
ਸਿਚੁਏਸ਼ਨ ਹੈ ਜੀ ਮੈਡਮ ਜੀ, ਮੁੰਡੇ ਨੂੰ ਕਿੰਨੀਆਂ ਲੱਗੀਆਂ? ਮੈਡਮ, ਮੁੰਡੇ ਦੇ ਕੀ ਹਾਲਾਤ ਨੇ?
ਬੋਡੀ ਦੇਖ ਕੇ ਫਿਰ ਪਤਾ ਕਰਾਂਗੇ।
ਮੁੰਡੇ ਦੇ ਕੀ ਹਾਲਾਤ ਨੇ?
ਮੈਂ ਬੋਡੀ ਦੇਖ ਕੇ।
ਮੈਮ, ਡੈਥ ਹੋ ਗਈ ਜੀ ਮੁੰਡੇ ਦੀ।
ਉਹ ਬੋਲ ਤੇ ਦਿੱਤਾ, ਕਿੰਨੀ ਵਾਰੀ ਬੋਲ ਦੇਣਾ ਮੈਂ ਯਾਰ, ਬੰਦ ਕਰੋ।
ਸੁਨਾਮ ਲਹਿਰਾ ਗਾਗਾ ਰੋਡ ਤੇ ਟਰੱਕ ਆਪਰੇਟਰਾਂ ਵੱਲੋਂ ਕਈ ਘੰਟੇ ਜਾਮ ਲਗਾਇਆ ਗਿਆ। ਕਿਸਾਨਾਂ ਨੇ ਟਰਾਲੀਆਂ ਵਿੱਚ ਸਸਤੇ ਭਾਅ ਤੇ ਮਾਲ ਲੱਦਣ ਨੂੰ ਲੈ ਕੇ ਟਰੱਕ ਆਪਰੇਟਰਾਂ ਨੇ ਪਿਛਲੇ ਕਈ ਦਿਨਾਂ ਤੋਂ ਪ੍ਰਾਈਵੇਟ ਮਿੱਲਾਂ ਨਾਲ ਝਗੜਾ ਚੱਲ ਰਿਹਾ ਸੀ। ਟਰੱਕ ਆਪਰੇਟਰ ਨੇ ਮੰਗ ਕੀਤੀ ਗਈ, ਉਹਨਾਂ ਕਿਹਾ ਕਿ ਰੇਟਾਂ ਦੇ ਜਿਹੜੇ ਭਾਅ ਨੇ ਉਹ ਠੀਕ ਕੀਤੇ ਜਾਣ ਤਾਂ ਜੋ ਕਿਸੇ ਨੂੰ ਨੁਕਸਾਨ ਨਾ ਹੋਵੇ।
ਟਰੱਕ ਯੂਨੀਅਨ ਹੈਗੀ ਹੈ, ਇਹਨਾਂ ਦਾ ਆਪਸ ਦੇ ਵਿੱਚ ਕੁਝ ਇਸ਼ੂਜ਼ ਨੂੰ ਲੈ ਕੇ ਮਸਲਾ ਹੈਗਾ ਤੇ ਜਿਹਦੇ ਰਿਗਾਰਡਿੰਗ ਇਹਨਾਂ ਨੇ ਧਰਨਾ ਲਾਇਆ ਸੀ। ਉਹ ਸਾਡੀ ਜਿਹੜੀ ਬਾਤਚੀਤ ਜਿਹੜੀ ਹੈਗੀ ਹੈ ਵਿੱਚ ਸ਼ੁਰੂ ਕੀਤੀ ਆ, ਗੱਲਬਾਤ ਜਿਹੜੀ ਸ਼ੁਰੂ ਕਰ ਕੀਤੀ ਆ ਤੇ ਉਹਦੇ ਅਕੋਰਡਿੰਗਲੀ ਦੋਨੋਂ ਪਾਰਟੀਆਂ ਨੂੰ ਸਵੇਰੇ
ਮਿੱਲਾਂ ਨੇ ਉਹ ਨਜਾਇਜ਼ ਤੌਰ ਤੇ ਟਰੈਕਟਰ ਟਰਾਲੀਆਂ ਦੁਆਰਾ ਢੋਆ ਢੋਆਈ ਕਰ ਰਹੀਆਂ ਨੇ, ਜੋ ਜਿਨ੍ਹਾਂ ਤੇ ਕਿ ਪੂਰਨ ਤੌਰ ਤੇ ਮਾਨਯੋਗ ਹਾਈ ਕੋਰਟ ਦੁਆਰਾ ਪਾਬੰਦੀ ਲੱਗੀ ਹੋਈ ਹੈ। ਪਰ ਚਾਰ ਪੰਜ ਦਿਨ ਪਹਿਲਾਂ ਵੀ ਕੋਈ ਇਹੋ ਜਿਹਾ ਇਸ਼ੂ ਆਇਆ ਸੀਗਾ, ਸਾਡੇ ਪ੍ਰਧਾਨ ਜੀ ਨੇ ਸ਼ਾਮ ਸਿੰਘ ਵਿੱਕੀ ਜੀ, ਉਹਨਾਂ ਨੇ ਆਪਣੀ ਸੂਝ ਨਾਲ ਮਤਲਬ ਉਸ ਚੀਜ਼ ਤੇ ਕਾਬੂ ਪਾਇਆ। ਪਰ ਅੱਜ ਸਥਿਤੀ ਇਦਾਂ ਹੋ ਰਹੀ ਹੈ ਕਿ ਜੋ ਟਰੱਕ ਆਪਰੇਟਰ ਨੇ ਉਹ ਬਿਲਕੁਲ ਆਪੇ ਤੋਂ ਬਾਹਰ ਨੇ ਔਰ ਟਰੱਕ ਆਪਰੇਟਰ ਮਤਲਬ ਇਹ ਕਹਿੰਦੇ ਵੀ ਕਹਿੰਦੇ ਉਹਦੇ ਕਿ ਯਾਰ ਜੋ ਪ੍ਰਧਾਨ ਨੇ ਉਹ ਇਹਨਾਂ ਨਾਲ ਮਿਲੇ ਹੋਏ ਨੇ, ਤਾਂ ਕਰਕੇ ਟਰਾਲੀਆਂ ਬੰਦ ਨਹੀਂ ਕੀਤੀਆਂ ਜਾ ਰਹੀਆਂ। ਤੁਸੀਂ ਆਪ ਦੇਖ ਸਕਦੇ ਹੋ, ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਟਰੈਕਟਰ ਟਰਾਲੀਆਂ ਇੱਕ ਖੇਤੀਬਾੜੀ ਦਾ ਸੰਦ ਹੈ। ਤੁਸੀਂ ਇਹ ਸੋਚ ਲਓ ਕਿ ਕਮਰਸ਼ੀਅਲ ਯੂਜ਼ ਲਈ ਉਹਨਾਂ ਨੂੰ ਜਾ ਰਿਹਾ, ਜਿਹਦੇ ਨਾਲ ਸਾਡੇ ਟਰੱਕ ਆਪਰੇਟਰ ਭਰਾਵਾਂ ਦਾ ਬਹੁਤ ਵੱਡਾ ਘਾਣ ਹੋ ਰਿਹਾ ਹੈ।
ਸਥਿਤੀ ਤੁਸੀਂ ਦੇਖ ਹੀ ਰਹੇ ਹੋ, ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਸਰਕਾਰ ਨੂੰ ਵੀ ਦੱਸਣਾ ਚਾਹਣਾ ਕਿ ਜਿਹੜੀ ਅੱਜ ਦੀ ਸਥਿਤੀ ਹੈ, ਇਹ ਕਾਫੀ ਲੰਬੇ ਸਮੇਂ ਤੋਂ ਸਾਡਾ ਡਿਸਪਿਊਟ ਚੱਲਦਾ ਸਿਰਫ ਇੱਕੋ ਸੋਲਵੈਕਸ ਦੇ ਨਾਲ, ਜੋ ਕਿ ਇਹ ਕਹਿ ਰਹੇ ਨੇ ਸਾਨੂੰ ਟਰੈਕਟਰ ਟਰਾਲੀ ਆ ਜਿਹੜੀ ਘੱਟ ਰੇਟ ਤੇ ਮਿਲਦੀ ਆ, ਅਸੀਂ ਜੇ ਸਾਨੂੰ ਦਸ ਮਿਲ ਗਈਆਂ ਤਾਂ ਅਸੀਂ ਦਸ ਭਰਾਵਾਂਗੇ। ਅੱਜ ਵੀ ਇਹੀ ਗੱਲ ਇਹਨਾਂ ਨੂੰ ਕੀਤੀ ਵੀ ਕਿ ਤੁਸੀਂ ਟਰੈਕਟਰ ਟਰਾਲੀਆਂ ਬੰਦ ਕਰ ਦਿਓ। ਲੋਕਲ ਜਿਹੜੇ ਐਸੋਸੀਏਸ਼ਨ ਸਾਡੀ ਬਣੀ ਹੋਈ ਆ, ਉੱਨੀ ਸੌ ਉਨਾਸੀ ਦਾ ਇਹ ਮੋਦੀ ਮਿੱਲ ਬਣਿਆ ਹੋਇਆ ਸੀ, ਅੱਜ ਇਹ ਗੋਇਲ ਐਗਰੋ ਪ੍ਰੋਸੈਸਿੰਗ ਦੇ ਨਾਂ ਤੇ ਚੱਲ ਰਿਹਾ ਤੇ ਉਹਨਾਂ ਨਾਲ ਸਾਡਾ ਕੋਈ ਫਰਕ ਨਹੀਂ ਸੀ। ਅੱਜ ਇਹ ਬਾਹਰਲੇ ਅਦਾਰਿਆਂ ਤੋਂ ਕੰਮ ਕਰਾ ਰਹੇ ਨੇ, ਸਾਡੇ ਲੋਕ ਨੇ ਜਿਹੜੇ ਵਿਹਲੇ ਬੈਠੇ ਨੇ।
ਮੈਂ ਇੰਨੀ ਕੁ ਗੱਲ ਕਹਿਣਾ ਚਾਹੁੰਦਾ ਕਿ ਜਦੋਂ ਮਾਨ ਸਾਹਿਬ ਦੀ ਸਰਕਾਰ ਆਉਣ ਤੋਂ ਪਹਿਲਾਂ ਉਹਨਾਂ ਨੇ ਇੱਕ ਵਾਅਦਾ ਕਰਿਆ ਸੀ ਵੀ ਅਸੀਂ ਹਰ ਕੰਮ ਸਿਸਟਮ ਵਿੱਚ ਕਰਾਂਗੇ, ਹਰ ਕੰਮ। ਉਹਨਾਂ ਦੇ ਵਾਅਦੇ ਤੋਂ ਅਸੀਂ ਖੁਸ਼ ਹੋ ਕੇ ਉਹਨਾਂ ਨੂੰ ਦਿਲੋਂ ਫੁੱਲ ਸਪੋਰਟ ਕੀਤੀ ਸੀ। ਪਰ ਅੱਜ ਅਫਸੋਸ, ਸਾਡੀ ਕਿਸਮਤ ਦੇਖੋ, ਜਿਹੜੀਆਂ ਗੱਡੀਆਂ ਨੇ ਤਾਂ ਕੰਮ ਕਰਨਾ ਸੀ ਉਹ ਤਾਂ ਲਵਾਤੀਆਂ ਖੁੰਝੇ, ਤੇ ਜਿਹੜਾ ਜ਼ਿਮੀਂਦਾਰਾਂ ਦਾ ਗੱਡਾ ਸੀ ਉਹ ਇਹਨਾਂ ਲਈ ਰਿਸਕੀ ਵਾਹਨ, ਜਿਹਨੂੰ ਆਪਾਂ ਕਹਿੰਦੇ ਪੂਰਾ ਰਿਸਕੀ ਵਾਹਨ। ਆਪਾਂ ਨੇ ਦੇਖਿਆ ਵੀ ਆ ਕਿੱਡੇ ਕਿੱਡੇ ਭੁੰਗ ਜਾ ਰਹੇ ਹੁੰਦੇ ਨੇ, ਪਤਾ ਨੀ ਕਿੰਨੇ ਕੁ ਮਾਵਾਂ ਦੇ ਪੁੱਤ ਮਰ ਵੀ ਗਏ ਇਸ ਕੰਮ 'ਚ। ਪਰ ਅਫਸੋਸ, ਉਹ ਅੱਜ ਕੰਮ ਕਰ ਰਹੇ ਨੇ ਤੇ ਜਿਹੜੀਆਂ ਗੱਡੀਆਂ ਇਹਨਾਂ ਲਈ ਕੰਮ ਕਰਨ ਲਈ ਬਣੀਆਂ ਸੀ ਢੋਆ ਢੋਆ।
ਦੋਸਤੋ, ਇਹ ਸਨ ਅੱਜ ਦੀਆਂ ਖਬਰਾਂ। ਕੱਲ੍ਹ ਫੇਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਗਿੱਲ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।